ਇਹ ਵੀ ਇੱਕ ਪੱਖ ਨਿਕਲ ਕੇ ਸਾਹਮਣੇ ਆਇਆ ਕਿ ਉਹ ਜਾਣਬੁੱਝ ਕੇ ਫੇਕ ਬਣਾਈ ਗਈ ਹੈ ਵੀਡੀਓ।
ਜੇ ਫੇਕ ਬਣਾਈ ਗਈ, ਉਹਦੀ ਜਾਂਚ ਕਿਉਂ ਨਹੀਂ ਕਰਵਾਈ ਗਈ ਉਸੇ ਟਾਈਮ? ਜਿੱਥੇ ਡਾਊਨਲੋਡ ਹੋ ਰਹੀ ਹੈ, ਉੱਥੇ ਉਹਨੂੰ ਡਿਲੀਟ ਕਿਉਂ ਮਰਵਾਇਆ ਜਾ ਰਿਹਾ ਹੈ? ਅਸੀਂ ਸਿੱਖ ਹਾਂ, ਅਸੀਂ ਮੰਦਰਾਂ ਦੇ ਖਿਲਾਫ ਕਿਵੇਂ ਬੋਲ ਸਕਦੇ ਹਾਂ? ਅਸੀਂ ਮਸਜਿਦ ਦੇ ਖਿਲਾਫ ਕਿਵੇਂ ਬੋਲ ਸਕਦੇ ਹਾਂ? ਨਾਲੇ ਕਿ ਅਸੀਂ ਇਹਦੇ ਵਿੱਚ ਸੰਵਿਧਾਨਕ ਅਹੁਦੇ ਤੇ ਨਹੀਂ, ਇੱਕ ਸੰਵਿਧਾਨਕ ਅਹੁਦੇ ਤੇ ਬੈਠਾ ਹੋਇਆ ਇਹੋ ਜਿਹੇ ਟਿੱਚਰਾਂ ਕਿਵੇਂ ਕਰ ਸਕਦਾ? ਅਸੀਂ ਤਾਂ ਇਹ ਵੀ ਕਹਿੰਦੇ ਹਾਂ ਵੀ ਤੂੰ 1100 ਕਰੋੜ ਰੁਪਈਆ ਪੰਜਾਬ ਦੇ ਖਜ਼ਾਨੇ ਦਾ ਮੀਡੀਆ ਨੂੰ ਲੁਟਾਇਆ, ਉਲਟਾ ਮੀਡੀਆ ਤੋਂ ਤੁਹਾਨੂੰ ਘਰੇ ਹਿੱਸਾ ਆਉਂਦਾ। ਕਿੱਥੇ ਨਹੀਂ ਇਹਨਾਂ ਨੇ ਬੇਈਮਾਨੀ ਕੀਤੀ, ਕਿੱਥੇ ਨਹੀਂ ਸਿਆਸਤ ਕੀਤੀ, ਕਿਹੜੀ ਡਿਵੈਲਪਮੈਂਟ ਕਰਤੀ? ਬਹਿਬਲ ਕਲਾਂ ਦਾ ਕਾਂਡ ਦੇ ਵਿੱਚ ਉਹਦੇ ਇਨਸਾਫ ਦਿੱਤਾ, ਕੋਟਕਪੂਰੇ ਵਾਲਿਆਂ ਨੂੰ ਦਿੱਤਾ। ਇਹ ਤਾਂ ਬੇਅਦਬੀਆਂ ਕਰਨ ਵਾਲੇ ਨੇ, ਉਹ ਇਹਦਾ ਵਿੱਚ ਨਿਕਲਣਗੇ। ਅਜੇ ਜਾਂਚ ਨਹੀਂ ਸਹੀ ਤਰੀਕੇ ਦੇ ਨਾਲ ਹੋਈ। ਮੈਂ ਪਹਿਲਾਂ ਕਹਿ ਚੁੱਕਿਆ, ਤੂੰ ਇੱਕ ਸੰਸਥਾ ਨੂੰ, ਸ੍ਰੀ ਅਕਾਲ ਤਖਤ ਸਾਹਿਬ ਨੂੰ ਹਿਸਾਬ ਕਿਤਾਬ ਪੈਸੇ ਦਾ ਮੰਗਦਾ। ਇਹ ਸ੍ਰੀ ਅਕਾਲ ਤਖਤ ਸਾਹਿਬ ਦਾ ਕੰਮ ਨਹੀਂ। ਇਹਨੂੰ ਸਮਝ ਕਿਹਨੇ ਦਿੱਤੀ ਇਹੀ ਜੀ? ਅਕਲ ਕਿਹੜੇ ਨੇ ਦਿੱਤੀ ਵੀ ਅਕਾਲ ਤਖਤ ਸਾਹਿਬ ਤੇ? ਗਿਆਨੀ ਕੁਲਦੀਪ ਸਿੰਘ ਗੜਗੱਜ ਤਾਂ ਹੁਣ 4 ਮਹੀਨੇ ਦੇ, 6 ਮਹੀਨੇ ਦੇ ਲੱਗੇ ਹੋਣਗੇ, 8 ਮਹੀਨਿਆਂ ਦੇ। ਉਹ ਜਿਹੜੀ ਸ਼੍ਰੋਮਣੀ ਕਮੇਟੀ ਦਾ ਹਿਸਾਬ ਹੈ, ਇਹ ਤਾਂ 1920 ਦਾ ਚੱਲਿਆ ਆ ਰਿਹਾ। 11 ਵਾਲੀ ਰੱਦ ਕੀਤੀ ਹੈ, 4 ਵਾਲੀ ਕੰਮ ਚਲਾ ਰਹੀ ਹੈ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਉਹ ਰਹਿ ਚੁੱਕੇ ਜਿਹੜੇ 2004 ਦੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਨਹੀਂ ਸੀ। ਤੁਸੀਂ ਮੈਨੂੰ ਇਹ ਦੱਸੋ, ਨੇਰ ਖਾਤੇ ਨਹੀਂ ਹੈਗੇ ਇਸ ਗੱਲ ਦੇ? ਜਿਹੜੇ ਭਾਈ ਰਣਜੀਤ ਸਿੰਘ ਵਰਗੇ ਅੱਜ ਬੋਲਦੇ ਨੇ, ਜਦੋਂ ਬੇਅਦਬੀਆਂ ਹੁੰਦੀਆਂ ਸੀਗੀਆਂ, ਜਦੋਂ ਅਸੀਂ ਬੋਲਦੇ ਸੀਗੇ, ਸਰਬੱਤ ਖਾਲਸੇ ਹੁੰਦੇ ਸੀ, ਕੌਮ ਦੀ ਵੱਡੀ ਲੜਾਈ ਸੀ, ਉਦੋਂ ਤਾਂ ਬਾਦਲਾਂ ਤੋਂ ਡਰਦੇ ਚੁੱਪ ਕਰਕੇ ਅੰਦਰ ਕੁੱਛੜ 'ਚ ਵੜ ਗਏ ਸੀਗੇ, ਬਾਹਰ ਨਹੀਂ ਸੀ ਨਿਕਲੇ। ਤੇ ਅੱਜ ਇਹੋ ਜਿਹੇ ਬੰਦੇ ਇਹੋ ਜਿਹੀਆਂ ਸਲਾਹਾਂ ਦੇਣ। 328 ਸਰੂਪ ਅੱਜ ਦੇ ਚੋਰੀ ਹੋਏ ਨੇ। ਇਹ ਤਾਂ ਇੱਕ ਇਹਦੇ ਤੇ ਸਿਆਸਤ ਕਰਕੇ ਅਗਲੀ ਰਣਨੀਤੀ ਤਿਆਰ ਕਰਨੀ ਚਾਹੁੰਦਾ। ਇਹਨੇ ਤਾਂ ਇੱਕ ਸਿਆਸਤ ਖੇਡੀ ਹੈ। ਉਹ ਗੁਰੂ ਨਾਲ ਸਿਆਸਤ ਨਹੀਂ ਕਰਦੇ ਹੁੰਦੇ। ਜਿਹਨੇ ਸਿਆਸਤ ਕੀਤੀ ਹੈ, ਭੱਠਾ ਬੈਠਿਆ ਹਰ ਬੰਦੇ ਦਾ।
ਧਾਮੀ ਸਾਹਿਬ ਕਹਿ ਰਹੇ ਵੀ ਅਸੀਂ ਸਹਿਯੋਗ ਇਸ ਕਰਕੇ ਨਹੀਂ ਦੇ ਰਹੇ ਵੀ ਜਿਹੜੇ ਬੰਦੇ ਪੁਲਿਸ ਦੇ ਮੁਲਾਜ਼ਮ ਆ, ਸਰਕਾਰੀ ਬੰਦੇ ਆ, ਫਿਰ ਉਹਨਾਂ ਨੂੰ ਅਸੀਂ ਗੁਰੂ ਰਾਮਦਾਸ ਦੇ ਘਰ ਦੇ ਵਿੱਚ ਕਿਵੇਂ ਦਾਖਲਾ ਦੇ ਸਕਦੇ?
ਜਿੱਥੇ ਮਰਜ਼ੀ ਦੇਖ ਲਓ, ਉੱਥੇ ਤਾਂ ਪੁਲਿਸ ਵਾਲੀ ਬੈਠੇ ਹੋ ਤੁਸੀਂ। ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ? ਚੂੜੀਆਂ ਕਾਹਨੂੰ, ਇਹਨਾਂ ਜੁੱਤੀਆਂ ਦੇ ਹਾਰ ਭੇਟ ਕਰ ਦੇਣੇ ਚਾਹੀਦੇ ਇਹਨਾਂ ਦੇ, ਇਹੋ ਜਿਹੇ ਆਦਮੀਆਂ ਦੇ ਜੋ ਇਹੀਆਂ ਜਿਹੀਆਂ ਕਰਤੂਤਾਂ ਕਰਨ ਕਾਲੀਆਂ। ਅੱਗੇ ਜੀ ਉਹ ਤਾਂ ਅੰਮ੍ਰਿਤਧਾਰੀ ਸਿੰਘ ਨਹੀਂ ਹੈਗਾ, ਉੱਥੇ ਤਾਂ ਉਸੇ ਨੂੰ ਬੁਲਾਇਆ ਜਾ ਸਕਦਾ। ਉਹ ਸੰਵਿਧਾਨਕ ਅਹੁਦੇ ਦੇ ਉੱਤੇ ਬੈਠੇ ਨੂੰ, ਕਿਸੇ ਜ਼ਿੰਮੇਵਾਰ ਬੰਦੇ ਨੂੰ ਬੁਲਾਇਆ ਜਾ ਸਕਦਾ ਹੁੰਦਾ, ਬੁਲਾਇਆ ਜਾਂਦਾ ਸੰਵਿਧਾਨਕ ਅਹੁਦੇ। ਜਾਂ ਐਂ ਕਹਦੇ ਭਗਵੰਤ ਮਾਨ ਮੈਂ ਸਿੱਖ ਨਹੀਂ, ਉਹਨੂੰ ਨਹੀਂ ਬੁਲਾਉਣਗੇ ਅਕਾਲ ਤਖਤ ਸਾਹਿਬ ਦੇ ਜਥੇਦਾਰ।
ਭਗਵੰਤ ਮਾਨ ਸਾਹਿਬ ਕਹਿ ਰਹੇ, ਕਹਿੰਦੇ ਕਿ ਮੈਨੂੰ ਸੰਗਤ ਦੇ ਮੈਸੇਜ ਆ ਰਹੇ, ਫੋਨ ਕਾਲਾਂ ਆ ਰਹੀਆਂ ਕਿ ਜਿਹੜਾ ਲਾਈਵ ਟੈਲੀਕਾਸਟ ਕੀਤਾ ਜਾਵੇ 15 ਦਾ। ਕੀ ਲੱਗਦਾ ਕਿ ਵਾਜਬ ਕੀਤਾ ਜਾ ਸਕਦਾ?
ਇਦੋਂ ਝੂਠਾ ਆਦਮੀ ਕਿਹੜਾ ਆਊ? ਤੂੰ ਮੈਨੂੰ ਐਂ ਤਾਂ ਦੱਸ ਦੇ, ਇੱਕ ਮਹੀਨੇ ਦੇ ਵਿੱਚ ਤੂੰ 5 ਬੰਦਿਆਂ ਦੀ ਲਿਸਟ ਗਿਣਾ ਦੇ ਵੀ ਤੈਨੂੰ ਕੋਈ ਮਿਲਣ ਆਇਆ ਹੋਵੇ ਉੱਥੇ। ਤੈਨੂੰ ਕਾਲ ਕਿਉਂ ਕਰ ਲੂੰ ਤੈਨੂੰ?
ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਿਹੜਾ ਤਲਬ ਕੀਤਾ ਗਿਆ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿੱਚ, ਔਰ ਖਾਸ ਤੌਰ ਤੇ ਹਾਲ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਕਨਸੂਆਂ, ਮੀਡੀਆ ਦੀਆਂ ਚਰਚਾਵਾਂ ਨੇ, ਔਰ ਇਸੇ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਵੀ ਇਹਦੇ ਵਿੱਚ ਇਨਵੋਲਵਮੈਂਟ ਹੋਈ ਹੈ। ਤਮਾਮ ਸਾਰੇ ਸਵਾਲ ਹੈ, ਗੱਲਬਾਤ ਕਰਾਂਗੇ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਚੰਡੀਗੜ੍ਹ ਤੋਂ ਮੁੱਖ ਬੁਲਾਰੇ ਗੋਪਾਲ ਸਿੰਘ ਝਾੜੂਆਂ, ਗੱਲਬਾਤ ਕਰ ਲੈਣੇ। ਝਾੜੂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਝਾੜੂ ਸਾਹਿਬ, ਸਭ ਤੋਂ ਪਹਿਲਾਂ ਤਾਂ ਸਵਾਲ ਹੈ ਕਿ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਨੂੰ ਸਕੱਤਰੇਤ ਵਿੱਚ ਤਲਬ ਕੀਤਾ ਗਿਆ ਹੈ ਜਥੇਦਾਰ ਸਾਹਿਬ ਦੇ ਵੱਲੋਂ, ਇਸ ਚੀਜ਼ ਨੂੰ ਲੈ ਕੇ ਕੀ ਸੋਚਦੇ ਹੋ ਜੀ?
ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲੀ ਗੱਲ ਤਾਂ ਇਹ ਹੈ, ਸ੍ਰੀ ਅਕਾਲ ਤਖਤ ਸਾਹਿਬ ਛੇਵੇਂ ਪਾਤਸ਼ਾਹ ਵੱਲੋਂ ਬਣਾਏ ਹੋਏ, ਸਿਰਜਣਾ ਕੀਤੀ ਹੋਈ ਹੈ। ਉਸ ਤੋਂ ਬਾਅਦ ਜੋ ਵੀ ਉੱਥੇ ਮਿਸਲਾਂ ਵੀ ਇਕੱਠੀਆਂ ਹੁੰਦੀਆਂ ਰਹੀਆਂ, ਉਸ ਤੋਂ ਜੋ ਵੀ ਸਿੱਖ ਪੰਥ ਦੇ, ਕੌਮ ਤੇ ਜਮਹੂਰੀਅਤ ਦੇ ਤੇ ਮਨੁੱਖੀ ਅਧਿਕਾਰਾਂ ਦੇ ਲਈ ਹਰ ਤਰ੍ਹਾਂ ਦੀ ਜਿਹੜਾ ਮਸਲਾ ਸੀ, ਉਹ ਸ੍ਰੀ ਅਕਾਲ ਤਖਤ ਸਾਹਿਬ ਉੱਤੋਂ ਬੈਠ ਕੇ ਮਿਲ ਵਰਤ ਵਿਚਾਰਧਾਰਾ ਕਰਨ ਤੋਂ ਬਾਅਦ, ਗੁਰਮਤਾ ਕਰਨ ਤੋਂ ਬਾਅਦ ਉਹਦਾ ਉੱਥੇ ਹੀ ਹੱਲ ਕੱਢਿਆ ਜਾਂਦਾ ਸੀ, ਉੱਥੇ ਹੀ ਹੋ ਜਾਂਦਾ ਸੀਗਾ। ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਨਿਬੇੜੇ ਹੁੰਦੇ ਨੇ ਔਰ ਸੱਚੀ ਤੇ ਚੰਗੀ ਗੱਲ ਦਾ ਹੀ ਉੱਥੇ ਨਿਬੇੜਾ ਹੁੰਦਾ। ਝੂਠੀ ਗੱਲ ਦੇ ਨਾਲ ਉਹਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਾਂ ਸ੍ਰੀ ਅਕਾਲ ਤਖਤ ਸਾਹਿਬ ਜਾਂ ਉਹਦੀ ਮਾਨ ਮਰਯਾਦਾ ਕਦੇ ਸਹਿਮਤ ਨਹੀਂ ਹੁੰਦੀ।
ਇਹ ਨੌਬਤ ਕਿਉਂ ਜਾਪਦਾ ਆਈ ਹੈ? ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਮੀਡੀਆ ਦੇ ਸਾਹਮਣੇ ਹੋ ਕੇ ਬਹੁਤ ਸਾਰੀਆਂ ਇੱਦਾਂ ਦੀਆਂ ਟਿੱਪਣੀਆਂ ਵੀ ਮੁੱਖ ਮੰਤਰੀ ਦੇ ਵੱਲੋਂ ਰੱਖੀਆਂ ਗਈਆਂ ਕਿ ਮੈਨੂੰ ਤਲਬ ਕਰੋ, ਮੈਨੂੰ ਸ਼੍ਰੋਮਣੀ ਕਮੇਟੀ ਸੱਦੇ, ਮੈਂ ਆਪਦੇ ਸਬੂਤ ਲੈ ਕੇ ਜਾਊਂਗਾ। ਤਾਂ ਕੀ ਲੱਗਦਾ ਕਿ ਜਿਹੜਾ ਜਥੇਦਾਰ ਸਾਹਿਬ ਦੇ ਵੱਲੋਂ ਮੁੱਖ ਮੰਤਰੀ ਨੂੰ ਤਲਬ ਕੀਤਾ ਗਿਆ, ਨੌਬਤ ਕਿਉਂ ਆਈ ਆ?
ਗੱਲ ਇਹ ਹੈ ਕਿ ਭਗਵੰਤ ਸਿੰਘ ਮਾਨ ਇੱਕ ਉਹ ਕਲਾਕਾਰ ਹੈ, ਆਰਟਿਸਟ ਹੈ। ਉਹਨੂੰ ਸਟੇਜੀ ਕਲਾ ਦੇ ਉੱਤੇ ਕਿਸੇ ਨੇ ਦੇਣਾ ਤਾਂ ਕਲਾਕਾਰਾਂ ਨੇ ਕੁਝ ਹੋਣਾ ਨਹੀਂ ਹੁੰਦਾ। ਉਹ ਜਿੰਨਾ ਵੀ 50,000 20,000 ਬੰਦਾ ਹੁੰਦਾ ਹੁੰਦਾ, ਉਹਦੇ ਮੇਲਾ ਲੁੱਟ ਲੈਂਦਾ ਹੁੰਦਾ ਵੀ ਇਹ ਸਾਡਾ ਹੀ ਹੈ, ਪਤਾ ਨਹੀਂ ਕੀ ਦੇ ਦੂ, ਕੀ ਕਰ ਦੂ। ਇਹਨਾਂ ਨੇ ਹਮੇਸ਼ਾ ਹੀ ਟੁਚਕਲੇ ਤੇ ਟਿਚਰਾਂ ਹੀ ਕੀਤੀਆਂ ਨੇ, ਗੱਲਾਂ ਹੀ ਕੀਤੀਆਂ ਨੇ ਤੇ ਆਪਣੇ ਨਾਲ ਲਾਇਆ। ਜਿਹੋ ਜਿਹੀ ਵਿਚਾਰਧਾਰਾ ਇਹ ਲੈ ਕੇ ਆਏ ਤੇ ਜਿਹੜਾ ਕਹਿੰਦੇ ਸੀ ਕਿ ਉਹ ਕਰ ਦਿੱਤਾ ਗਿਆ। ਦੂਜੀ ਗੱਲ ਕਿ ਇੱਕ ਸ੍ਰੀ ਅਕਾਲ ਤਖਤ ਸਾਹਿਬ ਹੈ, ਉਹ ਸਭ ਤੋਂ ਉੱਚਾ ਹੈ। ਸਾਰੇ ਤਖਤ, ਸਾਰੀ ਦੁਨੀਆ ਦੇ ਤਖਤ ਉਹ ਤੋਂ ਛੋਟੇ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ। ਕਿਉਂ ਦੁਨੀਆ ਆਉਂਦੀ ਹੈ? ਬਰਤਾਨੀਆ ਦੀ ਰਾਣੀ ਕਿਉਂ ਆਉਂਦੀ ਹੈ? ਕੋਈ ਵੀ ਅਮਰੀਕਾ, ਕੈਨੇਡਾ ਜਿਹੜਾ ਪ੍ਰੈਜ਼ੀਡੈਂਟ ਹੋਵੇ, ਟਰੂਡੋ ਵਰਗੇ ਕਿਉਂ ਆਉਂਦੇ ਨੇ ਉੱਥੇ? ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਸਭ ਤੋਂ ਉੱਚਾ ਮਹਾਨ ਹੈ। ਦੂਜੀ ਗੱਲ ਇਹ ਆ ਗਿਆ ਇਹਦੀ ਗੱਲ ਵੀ ਇਹਨੂੰ ਬੁਲਾਇਆ ਗਿਆ ਜੀ, ਇਹ ਕੀਤਾ ਗਿਆ, ਇਹਨੇ ਕੀਤੀਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਟਿਚਰਾਂ। ਇਹਨਾਂ ਨੇ ਗੁਰੂ ਦੀ ਗੋਲਕ ਨੂੰ ਕੀਤੀ ਹੈ ਭੱਦੀ ਸ਼ਬਦਾਵਲੀ ਬੋਲੀ ਹੈ। ਕਦੇ ਕਹਿੰਦਾ ਇੱਥੇ ਪੈਸਾ ਨਾ ਲੈ ਕੇ ਜਾਓ ਜੀ, ਕਦੇ ਕਹਿੰਦਾ ਜੀ ਫੁੱਲ ਚੜਾਉਣ ਲੱਗ ਜਾਓ ਜੀ, ਕਦੇ ਕੁਛ। ਕਦੇ ਵੀ ਚੀਫ ਮਿਨਿਸਟਰ ਜਿਹੜਾ ਕਨਸਟੀਟਿਊਸ਼ਨ ਦੀ ਅਸਲ ਵਿੱਚ ਤਾਂ ਨਾ ਇਹ ਤਾਂ ਮੀਡੀਆ ਦਾ ਵੀ ਇਹ ਗੱਲ ਹੋ ਗਈ ਗੱਲ। ਅੱਜ ਕੱਲ੍ਹ ਤਾਂ ਮੇਰਾ ਗੁੱਸਾ ਨਾ ਕਰੇ ਨਾ ਮੀਡੀਆ ਨਾ ਪੁਲਿਸ, ਕਹਿੰਦੇ ਵੀ ਇੱਕ ਪੁਲਿਸ ਇੱਕ ਮੀਡੀਆ, ਇੱਕ ਪ੍ਰੈਸ ਇੱਕ ਪੁਲਿਸ। ਇਹ ਤਾਂ ਕੱਲਾ ਕੇਜਰੀਵਾਲ ਕੇਜਰੀਵਾਲ ਕਰਨ ਲੱਗੇ ਹੋਏ ਨੇ, ਹੋਰ ਕੋਈ ਕਰਨ ਨਹੀਂ ਕਰਨ ਲੱਗੇ। ਕਦੇ ਵੀ ਇਹ ਕਦੇ ਪ੍ਰੈਸ ਨੇ ਕਦੇ ਇਹ ਸਵਾਲ ਇਹਨੂੰ ਕੀਤਾ, ਇਹਨੂੰ ਭਗਵੰਤ ਮਾਨ ਨੂੰ, ਤੂੰ ਕਨਸਟੀਟਿਊਸ਼ਨ ਦੀ ਸਹੁੰ ਖਾਧੀ ਹੋਈ ਹੈ। ਕਨਸਟੀਟਿਊਸ਼ਨ ਦੀ ਜਦੋਂ ਸਹੁੰ ਬੰਦਾ ਚੱਕ ਲਵੇ, ਕਿਸੇ ਦੇ ਧਰਮ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਦਾ ਹੁੰਦਾ ਹੁੰਦਾ। ਇਹ ਤਾਂ ਸਹੁੰ ਤੋਂ ਮੁੱਕਰ ਗਿਆ ਆਦਮੀ, ਇਹ ਤਾਂ ਸੰਵਿਧਾਨਕ ਅਹੁਦੇ ਤੋਂ ਮੁੱਕਰਿਆ ਹੋਇਆ ਆਦਮੀ ਹੈ। ਚਾਹੇ ਚੀਫ ਮਿਨਿਸਟਰ, ਚਾਹੇ MLA ਹੋਵੇ, ਚਾਹੇ ਕੈਬਨਿਟ ਮਿਨਿਸਟਰ ਹੋਵੇ, ਚਾਹੇ ਚੀਫ ਮਿਨਿਸਟਰ ਹੋਵੇ, ਚਾਹੇ ਗਵਰਨਰ ਹੋਵੇ, ਚਾਹੇ ਉਹਦੇ ਵਿੱਚ ਪ੍ਰੈਜ਼ੀਡੈਂਟ ਆਫ ਇੰਡੀਆ ਹੋਵੇ, ਚਾਹੇ ਪ੍ਰਧਾਨ ਮੰਤਰੀ ਕੋਈ ਵੀ ਹੋਵੇ, ਕਨਸਟੀਟਿਊਸ਼ਨ ਦੀ ਸਹੁੰ ਖਾ ਕੇ ਕਿਸੇ ਦੇ ਧਰਮ ਦੇ ਵਿੱਚ ਭੱਦੀ ਸ਼ਬਦਾਵਲੀ ਨਹੀਂ ਵਰਤ ਸਕਦਾ ਤੇ ਉਹਦੇ ਨਾਲ ਕੀੜਾ ਨਹੀਂ ਕੱਢ ਸਕਦਾ ਤੇ ਉਹਦੇ ਉੱਤੇ ਅੱਤਿਆਚਾਰ ਨਹੀਂ ਕਰ ਸਕਦਾ। ਹੋਰ ਭਗਵੰਤ ਮਾਨ ਨੇ ਕੀ ਕੀਤਾ? ਇਹ ਤਾਂ ਕਨਸਟੀਟਿਊਸ਼ਨ ਦੇ ਉਲਟ ਜਾ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਦਾ ਹੈ। ਇਹੋ ਜਿਹੇ ਆਦਮੀ ਦੇ ਤਾਂ ਬਿਲਕੁਲ ਇਹਦਾ ਸਮਾਜਿਕ ਬਾਈਕਾਟ ਹੋਣਾ ਚਾਹੀਦਾ ਇਹੋ ਜਿਹੇ ਆਦਮੀ ਦਾ। ਬੇਸ਼ੱਕ ਸ੍ਰੀ ਅਕਾਲ ਜਿਹੜੀ ਸ਼੍ਰੋਮਣੀ ਕਮੇਟੀ ਹੈ ਉਹਦੀਆਂ ਚੋਣਾਂ ਨਹੀਂ ਹੋਈਆਂ, ਉਹਦੀਆਂ ਚੋਣਾਂ ਨਹੀਂ ਹੋਈਆਂ। ਧਾਮੀ ਹੋਰਾਂ ਨੂੰ ਅਸੀਂ ਅੱਛਾ ਨਹੀਂ ਸਮਝਦੇ ਕਿਉਂਕਿ 328 ਸਰੂਪਾਂ ਦਾ ਵੀ ਮਸਲਾ ਸੀਗਾ। ਹੁਣ ਮੈਂ ਬਾਅਦ ਚ ਗੱਲ ਕਰੂੰਗਾ। ਜਿਹੜੀ ਗੱਲ ਚੰਗੀ ਹੈ ਉਹ ਚੰਗੀ ਕਹਾਂਗੇ, ਮਾੜੀ ਹੈ ਮਾੜੀ ਗੱਲ ਕਰਾਂਗੇ। ਜਿੱਥੇ ਜਥੇਦਾਰਾਂ ਦੀਆਂ ਪੱਖਪਾਤੀ ਭੂਮਿਕਾ ਰਹੀਆਂ ਨੇ, ਉਹਦੇ ਅਸੀਂ ਖਿਲਾਫ ਹੋਏ, ਚਾਹੇ ਗਿਆਨੀ ਗੁਰਬਚਨ ਸਿੰਘ ਹੋਵੇ, ਚਾਹੇ ਬਦਾਤੀ ਹੋਰੀ ਹੋਣ, ਚਾਹੇ ਇਹ ਰਘਵੀਰ ਸਿੰਘ ਹੋਰੀ ਹੋਣ, ਚਾਹੇ ਕੋਈ ਵੀ ਹੋਵੇ, ਉਹਦੇ ਖਿਲਾਫ ਚੱਲੇ ਹਾਂ। ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਯਾਦਾ ਦੀ ਗੱਲ ਕਰਦਾ, ਉਹਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਅਸੀਂ ਹਮੇਸ਼ਾ ਹੱਕ 'ਚ ਚੱਲੇ ਹਾਂ। ਜੇ ਅਕਾਲ ਤਖਤ ਸਾਹਿਬ ਦਾ ਹੱਕ ਉਹਦਾ ਸੰਵਿਧਾਨਕ ਅਹੁਦਾ ਬਣਦਾ ਹੈ ਤੇ ਉਹਨੂੰ ਟਿੱਪਣੀਆਂ ਕਰੇ ਤੇ ਉਹ ਬੁਲਾਵੇ, ਕਦੇ ਇਹ ਗੁਰੂ ਗ੍ਰੰਥ ਸਾਹਿਬ, ਕਦੇ ਵੀ ਦਸੇ ਗੁਰੂਆਂ ਦੀ ਫੋਟੋ ਨਾ ਬੁਲਾਵੇ ਸ੍ਰੀ ਅਕਾਲ ਤਖਤ ਸਾਹਿਬ ਦਾ। ਬਹੁਤੇ ਬੰਦੇ ਜਿਹੜੇ ਬੁੱਧੀਜੀਵੀ ਨੇ, ਅਖੌਤੀ ਕਹਿਣਾ ਮੈਂ ਤੈਨੂੰ, ਜਿਹੜੇ ਕੇਜਰੀਵਾਲ ਦਾ ਤੇ ਭਗਵੰਤ ਮਾਨ ਦਾ ਸੰਦ ਬਣੇ ਹੋਏ ਨੇ, ਜਿਹੜਿਆਂ ਨੂੰ ਇਹ ਲਾਰਾ ਲਾਇਆ ਹੋਇਆ ਸਿੱਖਾਂ ਨੂੰ ਵੀ ਮੈਂ ਸ਼੍ਰੋਮਣੀ ਕਮੇਟੀ ਤੇ ਤੁਹਾਨੂੰ ਕਬਜ਼ਾ ਕਰਾ ਕੇ ਦੇ ਦੂੰਗਾ। ਇਹ ਜਿਹੇ ਲਾਰੇ ਕੈਪਟਨ ਅਮਰਿੰਦਰ ਸਿੰਘ ਨੇ ਵੀ ਲਾ ਕੇ ਦਿੱਤੇ ਸੀਗੇ ਵੀ ਮੇਰੇ ਸ਼੍ਰੋਮਣੀ ਕਮੇਟੀ ਤੁਹਾਡੇ ਕਬਜ਼ਾ ਕਰਾ ਦੂੰ, ਮੇਰੇ ਹੱਕ ਤੇ ਭੁਗਤਿਓ। ਜਿਹੜੇ ਅੱਜ ਉਹਦੇ ਵੱਡੇ ਵੱਡੇ ਜਥੇਦਾਰ ਜਿਹੜਾ ਉਹਦੇ ਹੱਕ 'ਚ ਭੁਗਤਦੇ ਨੇ ਕੇਜਰੀਵਾਲ ਤੇ ਭਗਵੰਤ ਮਾਨ ਦੇ, ਇਹ ਸਰਕਾਰੀ ਸੰਦ ਨੇ, ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਯਾਦਾ ਨੂੰ ਢਾਹ ਲਾਉਣ ਵਾਲੇ ਨੇ। ਕਿਉਂ ਨਾ ਬੁਲਾਇਆ ਜਾਵੇ ਜਦੋਂ ਅੱਜ ਬੇਲਗਾਮ ਹੈ ਭਗਵੰਤ ਸਿੰਘ ਮਾਨ? ਇੱਕ ਮੁੱਖ ਮੰਤਰੀ ਬੇਲਗਾਮਾ ਹੋ ਜੇ, ਉਹਨੂੰ ਲਗਾਮ ਕੱਸਣ ਵਾਲਾ ਤਾਂ ਕੋਈ ਹੋਣਾ ਚਾਹੀਦਾ।
ਜਿਹੜੀ ਵੀਡੀਓ ਦੀ ਤੁਸੀਂ ਗੱਲ ਕੀਤੀ ਆ, ਤਾਂ ਉਸ ਬਾਰੇ ਇਹ ਚਰਚਾਵਾਂ ਵੀ ਨੇ ਜਾਂ ਇਹ ਵੀ ਇੱਕ ਪੱਖ ਨਿਕਲ ਕੇ ਸਾਹਮਣੇ ਆਇਆ ਕਿ ਉਹ ਜਾਣਬੁੱਝ ਕੇ ਫੇਕ ਬਣਾਈ ਗਈ ਹੈ ਵੀਡੀਓ।
ਜੇ ਫੇਕ ਬਣਾਈ ਗਈ, ਉਹਦੀ ਜਾਂਚ ਕਿਉਂ ਨਹੀਂ ਕਰਵਾਈ ਗਈ ਉਸੇ ਟਾਈਮ? ਉਹਦੀ ਜਾਂਚ ਕਿਉਂ ਨਹੀਂ ਕਰਵਾਈ ਗਈ? ਜਿੱਥੇ ਡਾਊਨਲੋਡ ਹੋ ਰਹੀ ਹੈ ਉੱਥੇ ਉਹਨੂੰ ਡਿਲੀਟ ਕਿਉਂ ਮਰਵਾਇਆ ਜਾ ਰਿਹਾ ਹੈ? ਉਹਦੀ ਪ੍ਰੋਸੈਸ ਲੈਬ ਦੇ ਵਿੱਚ ਜਾਂਚ ਹੋ ਜੂਗੀ ਇਸ ਗੱਲ ਦੀ, CSFL ਦੇ ਵਿੱਚ ਜਾਂਚ ਹੋ, ਬਥੇਰਾ ਕੁਛ ਹੈਗਾ। ਮੈਂ ਕਹਿੰਦਾ ਵੀ ਇਹ ਜਾਂਚ CBI ਨੂੰ ਕਰ ਲੈਣੀ ਚਾਹੀਦੀ ਹੈ। ਇਹਨਾਂ ਨੂੰ ਇਹ ਜਿਹੀ ਜਾਂਚ ਜੇ ਸਰਕਾਰ ਸੱਚੀ ਸੀ, ਨਿਰਪੱਖ ਕਰਾਉਂਦੀ, ਇਹ ਜਾਂਚ CBI ਨੂੰ ਸਪੁਰਦ ਕਰਦੀ ਵੀ ਇਹ ਸੱਚੀ ਹੈ ਜਾਂ ਝੂਠੀ ਹੈ। ਜੇ ਅਸੀਂ ਗਲਤ ਕੀਤਾ ਤਾਂ ਸਾਨੂੰ ਸਜ਼ਾ, ਜਿਹਨੇ ਬਣਾਈ ਹੈ ਤੇ ਉਹਦੇ ਖਿਲਾਫ ਹੋਵੇ। ਮੈਂ ਕਦੋਂ ਕਹਿੰਦਾ
ਮੀਡੀਆ ਦੇ ਵਿੱਚ ਜਿਹੜੀਆਂ ਚਰਚਾਵਾਂ ਜਾਂ ਜਿਹੜੇ ਸਟੇਟਮੈਂਟਾਂ ਪੰਜਾਬ ਦੇ ਮੁੱਖ ਮੰਤਰੀ ਨੇ ਦਿੱਤੀਆਂ, ਇਤਰਾਜ਼ ਆ ਤੁਹਾਨੂੰ ਇਹ ਤੋਂ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਾਰੇ ਜਾਂ ਅਕਾਲ ਤਖਤ ਸਾਹਿਬ ਬਾਰੇ ਨਹੀਂ ਸੀ ਇਦਾਂ ਦੀਆਂ ਟਿੱਪਣੀਆਂ ਕਰਨੀਆਂ ਚਾਹੀਦੀਆਂ?
ਦੇਖੋ ਜੀ, ਅਕਾਲ ਤਖਤ ਸਾਹਿਬ ਮਹਾਨ ਹੈ। ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਯਾਦਾ ਦੇ ਲਈ ਜਿਹੜਾ ਬੰਦਾ ਅੱਜ ਇਹ ਗੱਲਾਂ ਕਰਦਾ ਹੈ ਤੇ ਉਹਦੀ ਮਾਨ ਮਰਯਾਦਾ ਨੂੰ ਢਾਹ ਲਾਉਂਦਾ ਹੈ, ਉਹ ਗੁਰੂ ਦਾ ਸਿੱਖ ਨਹੀਂ ਹੈਗਾ, ਉਹ ਮਾੜਾ ਆਦਮੀ ਹੈ, ਉਹ ਤਾਂ ਹੋਰ ਹੀ ਆਦਮੀ ਹੈ। ਇਸ ਕਰਕੇ ਸਿੱਖਾਂ ਨੂੰ ਇਹੋ ਜਿਹੇ ਟਿਚਰੀ ਆਦਮੀਆਂ ਨੂੰ, ਇਹੋ ਜਿਹੇ ਮਖੌਲੀ ਆਦਮੀਆਂ ਨੂੰ, ਇਹੋ ਜਿਹੇ ਭੱਦੀ ਸ਼ਬਦਾਵਲੀ ਬੋਲਣ ਵਾਲਿਆਂ ਨੂੰ ਤੇ ਉਹਦੀ ਗੱਲ ਕਰਨੀ ਚਾਹੀਦੀ ਹੈ। ਜਿਹੜੀ ਗੱਲ ਇਹ ਕਹਿਣ ਲੱਗੇ ਨੇ ਹੁਣ, ਜਿਹੜਾ ਮੁੱਦਿਆਂ ਦੇ ਉੱਤੇ ਸਰਕਾਰ ਬਣਾਈ ਸੀ, ਮੌੜ ਬੰਬ ਧਮਾਕਾ ਹੋਇਆ ਸੀਗਾ ਜਿਹਦੇ ਵਿੱਚ ਬੱਚੇ ਮਾਰੇ ਗਏ ਸੀਗੇ, ਜਿਹਦੇ ਵਿੱਚ ਲੋਕ ਹੋਰ ਮਾਰੇ ਗਏ ਸੀਗੇ, ਕਿ ਉਹਨੂੰ ਇਨਸਾਫ ਭਗਵੰਤ ਮਾਨ ਤੇ ਕੇਜਰੀਵਾਲ ਨੇ ਦਿੱਤਾ? ਉਦੋਂ ਕਹਿੰਦੇ ਵੀ ਸਾਡੀ ਸਰਕਾਰ ਤਾਂ ਬੰਬ ਧਮਾਕਾ ਕਰਾਇਆ ਸਰਕਾਰ ਨੇ ਤੇ ਪੁਲਿਸ ਨੇ ਵੀ ਸਾਡੀ ਸਰਕਾਰ ਨਾਲ ਕੇਜਰੀਵਾਲ ਦੀ ਆ ਜੇ, ਤੇ ਜਦੋਂ ਆ ਗਈ ਸਾਡੀ ਸਰਕਾਰ ਬਣ ਗਈ ਤੇ ਅਸੀਂ ਇਹਨੂੰ ਫੜ ਕੇ ਕਟਹਿਰੇ 'ਚ ਖੜਾ ਕਰਾਂਗੇ। ਹੁਣ ਉਹ ਜਿਹੜਾ ਤਾਰ ਨੇ, ਉਹ ਜਿਹੜੀ ਗੱਡੀ ਹੈ ਉਹ ਵੀ ਸਰਸੇ ਵਾਲੇ ਡੇਰੇ ਦੇ ਵਿੱਚ ਦੀ ਹੈ, ਜਿਹੜੀ ਉਹ ਤਿਆਰ ਕਰਾਈ ਹੈ, ਮੋਡੀਫਾਈ ਕਰਾਈ, ਉਹ ਵੀ ਡੇਰੇ 'ਚੋਂ ਹੋਈ ਹੈ। ਜਿਹੜਾ ਉਹ ਕਾਲਾ ਭੱਜਿਆ ਹੋਇਆ ਉਹ ਵੀ ਡੇਰੇ ਦਾ ਬੰਦਾ ਹੈ। ਦੱਸੋ ਪਹਿਲਾਂ ਕਿਹਨੂੰ ਫੜਿਆ ਇਹਨਾਂ ਨੇ?
ਦੂਜੀ ਗੱਲ, ਬਰਗਾੜੀ ਦੇ ਵਿੱਚ ਇਹਨਾਂ ਨੇ ਸਿਆਸਤ ਕੀਤੀ। ਸਿੱਖ ਪੰਥ ਤੇ ਅਸੀਂ ਤੁਸੀਂ ਸਾਰੇ ਮੋਰਚਾ ਲਾਉਂਦੇ ਰਹੇ, ਲੰਬਾ ਸੰਘਰਸ਼ ਲੜਿਆ ਬਰਗਾੜੀ ਦੇ ਵਿੱਚ। ਇਹ ਚਾਰ ਬੰਦੇ ਜਾਂਦੇ ਹੁੰਦੇ ਸੀਗੇ, ਤਿੰਨ ਚਾਰੇ ਬਾਣੀ ਦਿੰਦੇ ਜਾ ਕੇ ਆ ਕੇ ਇੰਨੇ ਕਿ ਛੋਟੇ ਛੋਟੇ ਹੈਗੇ ਸੀ, ਜਾ ਕੇ ਸਟੇਜ ਤੇ ਬਹਿ ਜਾਂਦੇ ਤੇ ਕਬੂਤਰ ਵਾਂਗੂ। ਹਾਂ ਹਾਂ ਹਾਂ, ਅਸੀਂ ਕਿਤੇ ਬੇਇਨਸਾਫੀ ਪੁਲਿਸ ਹੁੰਦੀ ਹੈ, ਅਸੀਂ ਤਾਂ ਪੁਲਿਸ ਨੂੰ 2 ਮਿੰਟ 'ਚ ਪਛਾਣ ਕੇ ਦੇ ਦਿਆਂਗੇ, ਅਸੀਂ ਅੰਦਰ ਦੇ ਦਿਆਂਗੇ, ਅਸੀਂ ਤਾਂ ਆਉਣ ਸਾਰ ਪਹਿਲਾਂ ਦੇ ਦਿਆਂਗੇ। ਵਿੱਚੇ ਕੇਜਰੀਵਾਲ, ਵਿੱਚੇ ਭਗਵੰਤ ਮਾਨ, ਜਿੰਨੇ ਇਹਨਾਂ ਦੀ ਟੀਮ ਸੀ ਸਾਰੀ ਸਾਰੀ ਝੂਠੀ ਹੈ ਤੇ ਸਾਰੀ ਸਾਰੀ ਫਰੇਬੀ ਹੈ, ਤੇ ਇਹ ਗੱਲਾਂ ਕਰਦੇ ਰਹੇ ਨੇ।
ਬਹੁਤ ਸਾਰੇ ਪੰਥਕ ਆਗੂਆਂ ਦੀਆਂ ਇਹ ਵੀ ਸਟੇਟਮੈਂਟਾਂ ਨਿਕਲ ਕੇ ਸਾਹਮਣੇ ਆ ਰਹੀਆਂ। ਉਹ ਕਹਿ ਰਹੇ ਨੇ ਕਿ ਜੇ ਭਗਵੰਤ ਮਾਨ ਇਹ ਗੱਲ ਕਰ ਰਿਹਾ ਵੀ ਜਿਹੜੀਆਂ ਗੋਲਕਾਂ, ਸੰਗਤ ਦਾ ਪੈਸਾ, ਇਹਦੀ ਦੁਰਵਰਤੋਂ ਹੋਈ ਹੈ, ਤਾਂ ਇਹ ਤਾਂ ਪੰਜਾਬ ਦੇ ਬੱਚੇ ਬੱਚੇ ਨੂੰ ਪਤਾ ਹੈ ਕਿ ਇੱਥੇ ਇੱਕ ਧੜੇ ਨੇ ਗੁਰੂ ਰਾਮਦਾਸ ਦੀ ਗੋਲਕ ਦੀ ਦੁਰਵਰਤੋਂ ਕੀਤੀ ਆ।
ਮੈਂ ਕਹਿੰਦਾ ਵੀ ਭਗਵੰਤ ਮਾਨ ਤੋਂ ਇਲਾਵਾ ਉਹ ਤੁਸੀਂ ਮੈਂ ਸਾਰੇ ਕਰ ਸਕਦੇ ਹਾਂ। ਭਗਵੰਤ ਮਾਨ ਦਾ ਇਹ, ਮੈਂ ਤੁਹਾਨੂੰ ਕਨਸਟੀਟਿਊਸ਼ਨ ਦੀ ਗੱਲ ਕਰਦਾ, ਤੁਸੀਂ ਆਪਣੇ ਸਭਰਾਮਾ ਸਾਹਿਬ ਜਰਨਲਿਸਟ ਹੋ, ਕਾਨੂੰਨ ਪੜ੍ਹਿਆ, ਤੁਹਾਨੂੰ ਸਾਰਾ ਪਤਾ ਹੈ। ਅਸੀਂ ਨਹੀਂ ਕਿਸੇ ਮੰਦਰਾਂ ਦੀ, ਅਸੀਂ ਸਿੱਖ ਹਾਂ, ਅਸੀਂ ਮੰਦਰਾਂ ਦੇ ਖਿਲਾਫ ਕਿਵੇਂ ਬੋਲ ਸਕਦੇ ਹਾਂ? ਅਸੀਂ ਮਸਜਿਦ ਦੇ ਖਿਲਾਫ ਕਿਵੇਂ ਬੋਲ ਸਕਦੇ ਹਾਂ? ਨਾਲੇ ਕਿ ਅਸੀਂ ਇਹਦੇ ਵਿੱਚ ਸੰਵਿਧਾਨਕ ਅਹੁਦੇ ਤੇ ਨਹੀਂ, ਇੱਕ ਸੰਵਿਧਾਨਕ ਅਹੁਦੇ ਤੇ ਬੈਠਾ ਹੋਇਆ ਇਹੋ ਜਿਹੇ ਟਿੱਚਰਾਂ ਕਿਵੇਂ ਕਰ ਸਕਦਾ? ਅਸੀਂ ਤਾਂ ਇਹ ਵੀ ਕਹਿੰਦੇ ਹਾਂ ਵੀ ਤੂੰ 1100 ਕਰੋੜ ਰੁਪਈਆ ਪੰਜਾਬ ਦੇ ਖਜ਼ਾਨੇ ਦਾ ਮੀਡੀਆ ਨੂੰ ਲੁਟਾਇਆ, ਉਲਟਾ ਮੀਡੀਆ ਤੋਂ ਤੁਹਾਨੂੰ ਘਰੇ ਹਿੱਸਾ ਆਉਂਦਾ, ਫਿਰ ਇਹਦਾ ਕਿਵੇਂ ਕਰੋਗੇ? ਲੈ ਇਹਦਾ ਜਵਾਬ ਦੇ ਦੇ, ਇਹਦੇ ਦੇਣਾ। ਜਿਹੜਾ ਪੈਸਾ ਤੁਸੀਂ ਲੁਟਾ ਰਹੇ ਹੋ, ਲੁੱਟ ਰਹੇ ਹੋ, ਤੇ ਉਹ ਪਰਵਾਹ ਨਹੀਂ ਹੋ ਰਹੀ ਕਿਸੇ ਗੱਲ ਦੀ, ਤੇ ਫਿਰ ਉਹ ਕਿੱਧਰੋਂ ਹੋ ਰਹੀ ਹੈ? ਐਸਐਸਪੀ ਬੈਠੇ ਮੌਜਾਂ ਨਾਲ ਆਪਦੇ ਜਿਹਤੋਂ ਮਰਜ਼ੀ ਪੈਸੇ, ਐਸਐਚਓ ਤੋਂ ਲੈ ਕੇ ਐਸਐਸਪੀ ਤੱਕ ਸਰੇਆਮ ਪੈਸੇ ਲੈ ਰਹੇ ਨੇ। ਡੀਜੀਪੀਆਂ ਦਾ ਕਿਸੇ ਦਾ ਕੋਈ ਖੌਫ ਨਹੀਂ, ਸਿੱਧਿਆਂ ਤੌਰ ਤੇ ਤੁਸੀਂ ਪੈਰਲਲ ਸਰਕਾਰ ਚਲਾ ਰਹੀ ਹੈ, ਉਹ ਤਾਂ ਡਰਦੀ ਨਹੀਂ ਐਸਐਸਪੀ ਇਸ ਮਾਮਲੇ ਦੇ ਉੱਤੇ। ਕਿਸੇ ਡੀਜੀਪੀ ਦੀ ਪਰਵਾਹ ਕਿਸੇ ਐਸਐਸਪੀ ਨੂੰ ਹੈਗੀ ਹੈ ਕਿਸੇ ਗੱਲ ਕਹੇ ਦੀ, ਕਿਸੇ ਕੰਮ ਕਹੇ ਦੀ? ਮੈਂ ਤਾਂ ਆ ਵੀ ਗੱਲ ਕਹਿਣਾ, ਲਿਆ ਕੇ ਗੱਲ ਕਰ ਲਓ ਮੇਰੇ ਨਾਲ। ਇਸ ਟੇਬਲ ਟਾਕ ਤੇ ਵੀ ਗੱਲ ਹੋਣੀ ਚਾਹੀਦੀ ਹੈ, ਕਿੱਥੇ ਨਹੀਂ ਇਹਨਾਂ ਨੇ ਬੇਈਮਾਨੀ ਕੀਤੀ, ਕਿੱਥੇ ਨਹੀਂ ਸਿਆਸਤ ਕੀਤੀ, ਕਿਹੜੀ ਡਿਵੈਲਪਮੈਂਟ ਕਰਤੀ। ਬਹਿਬਲ ਕਲਾਂ ਦਾ ਕਾਂਡ ਦੇ ਵਿੱਚ ਉਦੋਂ ਇਨਸਾਫ ਦੇਤਾ, ਕੋਟਕਪੂਰੇ ਵਾਲਿਆਂ ਨੂੰ ਦੇਤਾ। ਇਹ ਤਾਂ ਬੇਅਦਬੀਆਂ ਕਰਨ ਵਾਲੇ ਨੇ, ਉਹ ਇਹਦਾ ਵਿੱਚ ਨਿਕਲਣਗੇ। ਅਜੇ ਜਾਂਚ ਨਹੀਂ ਸਹੀ ਤਰੀਕੇ ਦੇ ਨਾਲ ਹੋਈ। ਜਦੋਂ ਇਹ ਬੇਅਦਬੀਆਂ ਹੁੰਦੀਆਂ ਸੀ, ਭਗਵੰਤ ਮਾਨ, ਸੁਖਬੀਰ ਬਾਦਲ ਤੇ ਬਾਦਲ ਸਾਹਿਬ ਇਹ ਲੋਕਾਂ ਨੂੰ, ਸੰਗਤ ਨੂੰ ਕੁੱਟਣ ਲੱਗ ਗਏ ਇਨਸਾਫ ਦੇਣ ਦੀ ਬਜਾਏ। ਇਨਸਾਫ ਦਿੰਦੇ ਤਾਂ ਗੱਲ ਬਣਦੀ। ਇਹਨਾਂ ਨੇ ਕੀਤੀ ਬਹੁਤ ਵੱਡੀ ਗਲਤੀ ਸੁਖਬੀਰ ਔਰ ਬਾਦਲ ਕਿਆਂ ਨੇ, ਪਰ ਇਹਦੇ ਵਿੱਚ ਤਾਂ ਮੈਨੂੰ ਇਹ ਲੱਗਦਾ ਇਹਨਾਂ ਦਾ ਤਾਂ ਖੁਦ ਬੰਦਾ ਬੇਅਦਬੀ ਕਰਨ ਦੇ ਵਿੱਚ ਫੜਿਆ ਗਿਆ, ਭਗਵੰਤ ਮਾਨ ਹੋਰਾਂ ਦਾ ਐਮਐਲਏ ਸੁਰਿੰਦਰ ਜਾਦਵ। ਜਾਦਵ ਜਿਹਨੇ ਤੁਹਾਡੇ ਯਾਦ ਹੈ ਕਿੱਥੇ ਕੀਤੀ ਹੈ ਬੇਅਦਬੀ? ਮਲੇਰਕੋਟਲੇ ਦੇ ਵਿੱਚ ਕੀਤੀ ਹੈ। ਉਹ ਤਾਂ ਕੋਰਟ ਨੇ ਸਜ਼ਾ ਵੀ ਦੇਤੀ ਉਹਨੂੰ। ਇਹ ਤਾਂ ਕਲੀਅਰ ਆ ਵੀ ਇਹ ਤਾਂ ਬੇਅਦਬੀਆਂ ਕਰਨ ਵਾਲੇ ਇੱਥੇ ਸਿਆਸਤ ਕਰਨ ਵਾਲੇ ਆਏ ਸੀ। ਇਹ ਤਾਂ ਜਾਂਚ ਹੋਣੀ ਚਾਹੀਦੀ ਹੈ, ਉੱਚ ਪੱਧਰੀ ਇੱਕ ਵੱਡੀ ਜਾਂਚ ਹੋਣੀ ਚਾਹੀਦੀ ਹੈ ਇਹਦੀ। ਇਹਦੇ ਵਿੱਚੋਂ ਇਹ ਨਿਕਲਣਗੇ ਇਹ। ਜੇ ਨਹੀਂ ਕਰਵਾਈ ਤਾਂ ਦੱਸੋ ਪਹਿਲਾਂ ਮੈਨੂੰ ਗੱਲ, ਉਹਦੇ ਤੇ ਕਿਉਂ ਚੁੱਪ ਨੇ? ਜਿਹੜੀ ਗੱਲ ਕਰਨ ਵਾਲੀ ਆ ਉਹ ਗੱਲ ਕਰਕੇ ਆਉਣਾ ਵੀ ਜਿੱਥੇ ਤੁਸੀਂ ਕਰਵਾਈ ਹੈ, ਤੁਹਾਡਾ ਤਾਂ ਬੰਦਾ ਫੜਿਆ ਗਿਆ ਇਸ ਟਾਈਮ।
15 ਜਨਵਰੀ ਨੂੰ ਸਮਾਂ ਤੈਅ ਕੀਤਾ ਗਿਆ ਹੋਇਆ ਅਕਾਲ ਤਖਤ ਸਾਹਿਬ ਤੇ ਤਲਬ ਕੀਤੇ ਜਾਣ ਨੂੰ ਲੈ ਕੇ, ਤਾਂ ਕੀ ਲੱਗਦਾ ਕਿ ਭਗਵੰਤ ਮਾਨ ਸਾਹਿਬ ਕਹਿ ਰਹੇ ਕਿ ਮੇਰੇ ਕੋਲੇ ਬਹੁਤ ਵੱਡੇ ਸਬੂਤ ਪਏ ਆ, ਤਾਂ ਉਹਨਾਂ ਸਬੂਤਾਂ ਨੂੰ ਮੈਂ ਲੈ ਕੇ ਜਾਊਂਗਾ, ਕੀ ਲੱਗਦਾ ਕਿ ਇਦਾਂ ਦੇ ਕਿਹੜੇ ਐਵੀਡੈਂਸ ਆ ਉਹਨਾਂ ਕੋਲੇ?
ਮੈਂ ਪਹਿਲਾਂ ਕਹਿ ਚੁੱਕਿਆ, ਤੂੰ ਇੱਕ ਸੰਸਥਾ ਨੂੰ, ਸ੍ਰੀ ਅਕਾਲ ਤਖਤ ਸਾਹਿਬ ਨੂੰ ਹਿਸਾਬ ਕਿਤਾਬ ਪੈਸੇ ਦਾ ਮੰਗਦਾ।
ਪਹਿਲੀ ਗੱਲ ਤਾਂ ਇਸ ਨੂੰ ਇਹ ਸਮਝ ਆਉਣੀ ਚਾਹੀਦੀ ਹੈ, ਜਿਹੜਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੈ ਉਹਦੇ ਕੋਲੇ ਆਡਿਟ ਇਹ ਕੋਈ ਵੀ ਫੰਡਾਂ ਦਾ ਕੋਈ ਹਿਸਾਬ ਕਿਤਾਬ ਨਹੀਂ ਹੁੰਦਾ, ਤੇ ਨਾ ਹੀ ਉਹ ਇਹਦੀ ਦੁਰਵਰਤੋਂ ਕਰਦਾ ਹੁੰਦਾ, ਨਾ ਹੀ ਉਹਨੂੰ ਫੜਦਾ ਹੁੰਦਾ, ਤੇ ਨਾ ਹੀ ਉਹਨੂੰ ਪਤਾ ਹੁੰਦਾ। ਇਹ ਕੰਮ ਹੈਗਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ, ਉਹ ਹੀ ਹੈਗਾ ਸ਼੍ਰੋਮਣੀ ਕਮੇਟੀ ਦੇ ਸਕੱਤਰੇਤ ਦਾ ਕੰਮ। ਇਹ ਸ੍ਰੀ ਅਕਾਲ ਤਖਤ ਸਾਹਿਬ ਦਾ ਕੰਮ ਨਹੀਂ। ਇਹਨੂੰ ਸਮਝ ਕਿਹਨੇ ਦਿੱਤੀ ਇਹੀ ਜੀ? ਅਕਲ ਕਿਹੜੇ ਨੇ ਦਿੱਤੀ ਵੀ ਅਕਾਲ ਤਖਤ ਸਾਹਿਬ ਤੇ? ਗਿਆਨੀ ਕੁਲਦੀਪ ਸਿੰਘ ਗੜਗੱਜ ਤਾਂ ਹੁਣ 4 ਮਹੀਨੇ ਦੇ 6 ਮਹੀਨੇ ਦੇ ਲੱਗੇ ਹੋਣਗੇ, 8 ਮਹੀਨਿਆਂ ਦੇ। ਉਹ ਜਿਹੜੀ ਸ਼੍ਰੋਮਣੀ ਕਮੇਟੀ ਦਾ ਹਿਸਾਬ ਇਹ ਤਾਂ 1920 ਦਾ ਚੱਲਿਆ ਆ ਰਿਹਾ। ਸ਼੍ਰੋਮਣੀ ਕਮੇਟੀ ਦਾ ਅਲੱਗ ਦਫ਼ਤਰ ਹੈ, ਉਹਦਾ ਖਜ਼ਾਨਚੀ ਹੈ, ਅਕਾਊਂਟ ਹੈ, ਸਾਰਾ ਕੁਝ ਹੈ। ਉਹਨਾਂ ਤੋਂ ਹਿਸਾਬ ਕਿਤਾਬ ਮੰਗ, ਤੁਹਾਡੀ ਸਰਕਾਰ ਹੈ, ਵਿਧਾਨ ਸਭਾ ਦੇ ਵਿੱਚ ਮਤਾ ਲੈ ਕੇ ਆ, ਤੂੰ ਪ੍ਰਧਾਨ ਮੰਤਰੀ ਨੂੰ ਮਿਲ, ਗ੍ਰਹਿ ਮੰਤਰੀ ਨੂੰ ਮਿਲ, ਚੋਣਾਂ ਕਰਾਉਂਦਾ, ਚੋਣਾਂ ਦੇ ਵਿੱਚ ਹੇਰਾ ਫੇਰੀ ਦਾ ਪਤਾ ਲੱਗਦਾ, ਇਲੈਕਸ਼ਨ ਹੁੰਦੀ ਪਾਰਦਰਸ਼ਤਾ ਦੇ ਨਾਲ, ਸ਼੍ਰੋਮਣੀ ਕਮੇਟੀ ਦੇ ਮੈਂਬਰ ਚੁਣੇ ਜਾਂਦੇ। 2004 ਵਾਲੀ ਕੰਮ ਚਲਾ ਰਹੀ ਹੈ, 2011 ਵਾਲੀ ਸੁਪਰੀਮ ਕੋਰਟ ਨੇ ਕੈਂਸਲ ਕੀਤੀ ਹੋਈ ਹੈ। ਇਲੈਕਸ਼ਨ ਤਾਂ ਨਹੀਂ ਹੋਈ ਨੂੰ ਅੱਜ ਕਿੰਨੇ ਸਾਲ ਹੋ ਗਏ? 26 ਹੋ ਗਈ, 22 ਸਾਲ ਹੋ ਗਏ ਇਲੈਕਸ਼ਨ ਹੋਈ ਨੂੰ, 2004 ਦੀ ਹੋਈ ਹੋਈ ਹੈ। 11 ਵਾਲੀ ਰੱਦ ਕੀਤੀ ਹੈ, 4 ਵਾਲੀ ਕੰਮ ਚਲਾ ਰਹੀ ਹੈ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਉਹ ਰਹਿ ਚੁੱਕੇ ਜਿਹੜੇ 2004 ਦੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਨਹੀਂ ਸੀ। ਤੁਸੀਂ ਮੈਨੂੰ ਇਹ ਦੱਸੋ, ਨੇਰ ਖਾਤੇ ਨਹੀਂ ਹੈਗੇ ਇਸ ਗੱਲ ਦੇ? ਜਿਹੜੀ ਗੱਲ ਹੈ ਉਸ ਮੁੱਦੇ ਤੇ ਟੇਬਲ ਟਾਕ ਤੇ ਆ ਜਾਏ ਇਸ ਗੱਲ ਨੂੰ। ਅਸੀਂ ਕਿਹੜਾ ਵੀ ਅਸੀਂ ਇਸ ਗੱਲ ਦਾ ਕਿਸੇ ਪੱਖ ਪੂਰਦੇ ਹਾਂ, ਅਸੀਂ ਤਾਂ ਸੱਚੀ ਗੱਲ ਕਰਨ ਵਾਲੇ ਹਾਂ।
ਇੱਕ ਪਾਸੇ ਪੰਜਾਬ ਸਰਕਾਰ ਦੇ ਨਾਲ ਐਸਜੀਪੀਸੀ ਦਾ, ਅਕਾਲੀ ਦਲ ਦਾ ਆਪਸੀ ਪੇਚ ਫਸਿਆ ਹੋਇਆ, ਤਾਂ ਦੂਜੇ ਪਾਸੇ ਤੁਹਾਡਾ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਾ ਕੇ ਸ਼੍ਰੋਮਣੀ ਕਮੇਟੀ ਦੇ ਸਾਹਮਣੇ ਜਾ ਕੇ ਚੂੜੀਆਂ ਦਾ ਡੱਬਾ ਲੈ ਗਿਆ, ਉੱਥੇ ਰੋਸ ਪ੍ਰਦਰਸ਼ਨ ਹੋਇਆ, ਬਹੁਤ ਸਾਰੀਆਂ ਇਦਾਂ ਦੀਆਂ ਚੀਜ਼ਾਂ ਵਾਪਰੀਆਂ। ਤੁਹਾਡੇ ਵੱਲੋਂ ਇਸ ਤਰ੍ਹਾਂ ਦਾ ਰੋਸ ਪ੍ਰਦਰਸ਼ਨ ਕਿਉਂ ਕੀਤਾ ਜਾ ਰਿਹਾ?
ਸਾਡਾ ਤਾਂ ਪੇਚ ਚੰਗੀ ਤਰ੍ਹਾਂ ਨਾਲੇ ਪੰਜਾਬ ਸਰਕਾਰ ਨਾਲ, ਕੇਂਦਰ ਸਰਕਾਰ ਨਾਲ, ਸ਼੍ਰੋਮਣੀ ਕਮੇਟੀ ਦੇ ਨਾਲ, ਨਾਲੇ ਮਾੜੇ ਬੰਦਿਆਂ ਨਾਲ 24 ਘੰਟੇ ਫਸਿਆ ਰਿਹਾ। ਅਸੀਂ ਤਾਂ ਸੱਚ ਦੀ ਗੱਲ ਕਰਨ ਵਾਲੇ ਹਾਂ, ਸੱਚੀ ਗੱਲ ਕਰਨ ਵਾਲੇ ਹਾਂ। ਅਸੀਂ ਤਾਂ ਚੂੜੀਆਂ ਤਾਂ ਪੇਸ਼ ਕੀਤੀਆਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ, 328 ਸਰੂਪਾਂ ਦਾ ਮਸਲਾ ਸੀਗਾ। ਅਸੀਂ ਇੱਕ ਸਾਲ ਗੋਬਿੰਦ ਸਿੰਘ ਲੌਂਗੋਵਾਲ ਦੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਬਾਹਰ ਕੇ ਧਰਨਾ ਲਾ ਕੇ ਰੱਖਿਆ। ਅਸੀਂ ਨੇ ਕਈ ਮਹੀਨੇ ਬੀਬੀ ਜਗੀਰ ਕੌਰ ਦੇ ਲਾ ਕੇ ਰੱਖਿਆ। ਅਸੀਂ ਨੇ ਉਹਦੇ ਵਿੱਚ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਉੱਥੇ ਅੰਮ੍ਰਿਤਸਰ ਲਾ ਕੇ ਰੱਖਿਆ। ਅਸੀਂ ਤਾਂ ਵੱਡੀ ਲੜਾਈ ਲੜੀ ਹੈ 328 ਸਰੂਪਾਂ ਦੇ ਤੋਂ ਬਾਅਦ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਇੱਥੋਂ ਤੱਕ ਚੋਰੀ ਕਰ ਦਿੱਤੇ ਗਏ ਜਾਂ ਉਹ ਗਾਇਬ ਕਰ ਦਿੱਤੇ ਗਏ, ਕੀ ਕੀਤਾ ਉਹਨਾਂ ਨੇ? ਤੇ ਉਹ ਜਿਹੜੇ ਭਾਈ ਰਣਜੀਤ ਸਿੰਘ ਵਰਗੇ ਅੱਜ ਬੋਲਦੇ ਨੇ, ਜਦੋਂ ਬੇਅਦਬੀਆਂ ਹੁੰਦੀਆਂ ਸੀਗੀਆਂ, ਜਦੋਂ ਅਸੀਂ ਬੋਲਦੇ ਸੀਗੇ, ਸਰਬੱਤ ਖਾਲਸੇ ਹੁੰਦੇ ਸੀ, ਕੌਮ ਦੀ ਵੱਡੀ ਲੜਾਈ ਸੀ, ਉਦੋਂ ਤਾਂ ਬਾਦਲਾਂ ਤੋਂ ਡਰਦੇ ਚੁੱਪ ਕਰਕੇ ਅੰਦਰ ਕੁੱਛੜ 'ਚ ਵੜ ਗਏ ਸੀਗੇ, ਬਾਹਰ ਨਹੀਂ ਸੀ ਨਿਕਲੇ। ਤੇ ਅੱਜ ਇਹੋ ਜਿਹੇ ਬੰਦੇ ਇਹੋ ਜਿਹੀਆਂ ਸਲਾਹਾਂ ਦੇਣ, 328 ਸਰੂਪ ਅੱਜ ਦੇ ਚੋਰੀ ਹੋਏ ਨੇ। ਭਾਈ ਰਣਜੀਤ ਸਿੰਘ ਉਦੋਂ ਦਾ ਦੱਸ ਦਿੰਦਾ ਵੀ ਉਦੋਂ ਦਾ ਕਿੱਥੇ ਗਿਆ ਸੀ ਤੂੰ, ਉਹਦੇ ਸਾਹਮਣੇ ਆਉਂਦਾ। ਜੇ ਇਹ ਕਿ ਅਸੀਂ ਜਿੱਦਾਂ ਦੇ ਅਸੀਂ ਰੌਲਾ ਪਾਉਂਦੇ ਹਾਂ, ਆਉਂਦਾ ਵਿੱਚ, ਨਾਲੇ ਤੂੰ ਕੌਮ ਦਾ ਜਥੇਦਾਰ ਸੀ, ਤੇਰੀ ਮਦਦ ਵੀ ਕਰਦੇ ਰਿਹਾ, ਖੜਦੇ ਵੀ ਰਿਹਾ, ਤੂੰ ਉਸ ਟਾਈਮ ਆਉਂਦਾ ਇਸ ਗੱਲ ਨੂੰ। ਤੂੰ ਕਹਿੰਦਾ ਦੁਰਵਰਤੋਂ ਹੋ ਗਈ, ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ। ਦੁਰਵਰਤੋਂ ਤਾਂ ਤੂੰ ਕੀਤੀ ਹੈ ਅਕਾਲ ਤਖਤ ਸਾਹਿਬ ਦੇ ਉੱਤੇ ਬੈਠ ਕੇ, ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਸਬੂਤਾਂ ਦੇ ਤਹਿਤ ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਨਿਰੰਕਾਰੀ ਭਵਨ ਦੇ ਵਿੱਚ ਜਾਣਾ, ਜਿਹਦੇ ਖਿਲਾਫ ਇੱਕ ਹੁਕਮਨਾਮਾ ਜਾਰੀ ਹੋਇਆ ਵੀ ਨਿਰੰਕਾਰੀਆਂ ਦੇ ਨਾਲ ਕੋਈ ਤਾਲਮੇਲ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਸਮਾਜਿਕ ਰਿਸ਼ਤਾ ਨਹੀਂ ਰੱਖਣਾ, ਉਹਦਾ ਵੋਟਾਂ ਲੈਣ ਤੇ ਉਹਨਾਂ ਦੇ ਸਮਾਗਮ ਦੇ ਵਿੱਚ ਆਇਆ ਸੀਗਾ ਪ੍ਰੇਮ ਸਿੰਘ ਚੰਦੂ ਮਾਜਰਾ ਤੇ ਗੁਰਚਰਨ ਸਿੰਘ ਟੌਹੜਾ। ਤੇ ਉਦੋਂ ਨਹੀਂ ਅਕਾਲ ਤਖਤ ਸਾਹਿਬ ਦੀ ਮਾਨ ਮਰਜ਼ਾਦਾ ਨੂੰ ਸੱਟ ਵੱਜੀ, ਢਾਹ ਵੱਜੀ, ਜਦੋਂ ਤੇਰੇ ਰਿੰਗ ਕੇ ਮਰ ਗਏ ਸਾਰੇ ਲੋਕ ਤੈਨੂੰ। ਕੀ ਤੂੰ ਝੂਠਾ ਨਹੀਂ ਇਸ ਗੱਲ ਦੇ ਉੱਤੇ?
ਇਹਦਾ ਲਾਰਾ ਲਾਤਾ ਇਹਨੂੰ ਭਾਈ ਰਣਜੀਤ ਸਿੰਘ ਵਰਗਿਆਂ ਨੂੰ, ਜਿਹੜੇ ਹੁਣ ਅਖੌਤੀ ਬਣੇ ਫਿਰਦੇ ਨੇ ਸਾਰਾ ਦਿਨ ਸਟੇਜਾਂ ਦੇ ਉੱਤੇ, ਟੀਵੀ ਚੈਨਲਾਂ ਤੇ ਬੈਠ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਨ ਵਾਲੇ ਨੇ। ਇਹਨਾਂ ਨੂੰ ਇਹੀ ਲਾਰੇ ਲਾਏ ਹੋਏ ਨੇ ਕੇਜਰੀਵਾਲ ਦੇ ਵੀ ਤੁਹਾਨੂੰ ਆਹ ਬਣਾ ਦਿਆਂਗੇ, ਤੁਹਾਨੂੰ ਸ਼੍ਰੋਮਣੀ ਕਮੇਟੀ ਦੀ ਚੋਣ ਕਰਵਾ ਦਿਆਂਗੇ, ਤੁਹਾਨੂੰ ਲਾ ਦਿਆਂਗੇ। ਮੈਂ ਗਾਰੰਟੀ ਦਿੰਦਾ ਇਹਨਾਂ ਨੂੰ ਕੁਝ ਨਹੀਂ ਮਿਲਣ ਵਾਲਾ। ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਦੇ ਨੇ, ਕੇਜਰੀਵਾਲ ਦਾ ਸੰਦ ਬਣਦੇ ਨੇ, ਇਹਨਾਂ ਨੂੰ ਕੱਖ ਨਹੀਂ ਮਿਲਣ ਵਾਲਾ ਉਹਦੇ ਚੋਂ। ਜੇ ਮਿਲਣ ਵਾਲਾ ਤਾਂ ਮੈਨੂੰ ਦੱਸ ਦਿਓ ਇਸ ਗੱਲ ਨੂੰ।
328 ਸਰੂਪ ਮਾਮਲੇ ਦੇ ਵਿੱਚ ਜਿਹੜੀ ਕਾਰਵਾਈ ਕੋਹਲੀ ਤੇ ਹੋਈ ਆ ਜਾਂ ਹੋਰ ਇਸ ਤਰੀਕੇ ਦੀਆਂ ਛਾਪੇਮਾਰੀਆਂ ਕੀਤੀਆਂ ਜਾ ਰਹੀਆਂ ਸਿੱਟ ਦੇ ਵੱਲੋਂ, ਤਾਂ ਇਸ ਚੀਜ਼ ਨੂੰ ਕਿਵੇਂ ਮੰਨਦੇ ਹੋ ਕਿ ਜਿਹੜੀ ਕਾਰਵਾਈ ਹੈ ਵਾਜਬ ਹੋਈ ਹੈ? ਬਿਲਕੁਲ।
ਦੇਖੋ ਜੀ, ਕਾਰਵਾਈ ਅਸੀਂ ਤਾਂ ਕਿੰਨੇ ਸਾਲ ਦੇ ਕਹਿੰਦੇ ਆ, ਕਾਰਵਾਈ ਅਸੀਂ ਤਾਂ ਸਾਡੀ ਜਿੱਤ ਹੋਈ ਹੈ, ਨਾ ਹੀ ਸਰਕਾਰ ਦੀ ਜਿੱਤ ਹੋਈ। ਅਸੀਂ ਤਾਂ ਇੱਕ ਇਹਨਾਂ ਦਾ ਕੱਚਾ ਚਿੱਠਾ ਲਈ ਫਿਰਦੇ ਸੀ ਸਰੇਆਮ ਸਰਕਾਰ ਦਾ, ਉਹ ਕਾਰਵਾਈ ਹੋਈ ਹੈ, ਅਜੇ ਅਧੂਰੀ ਹੈ, ਪੂਰੀ ਨਹੀਂ ਕਰਨੀ ਇਹਨਾਂ ਨੇ। ਇਹ ਤਾਂ ਸਿਰਫ ਇੱਕ ਮਿੱਟੀ ਪਾਉਣ ਲੱਗੇ ਨੇ ਉਨੀ ਕੁ ਕਰਕੇ। ਇਹ ਮਿੱਟੀ ਨਾ ਸ਼੍ਰੋਮਣੀ ਕਮੇਟੀ ਬਚਣਾ ਚਾਹੁੰਦੀ ਹੈ। ਜੇ ਤੁਸੀਂ ਸੱਚੇ ਹੋ ਫਿਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੇ। ਨਾਲੇ ਸਰਕਾਰ ਦੂਜੇ ਮਸਲਿਆਂ ਦੇ ਉੱਤੋਂ ਨਾ ਤਾਂ ਇਹਨਾਂ ਡਿਵੈਲਪਮੈਂਟ ਦੇ ਮੁੱਦੇ ਤੋਂ ਪਰਾਂ ਹੋਣਾ ਚਾਹੁੰਦੀ ਹੈ, ਨਾਲੇ ਇਹ ਬਰਗਾੜੀ ਦੇ ਮੁੱਦੇ ਤੋਂ ਪਰਾਂ ਹੋਣਾ ਚਾਹੁੰਦੀ ਹੈ, ਨਾਲੇ ਇਹ ਹੋ ਗਈ ਹੈ ਇੱਕ ਬਰਗਾੜੀ ਦੇ ਮੁੱਦੇ ਤੋਂ ਪਰਾਂ ਹੋ ਗਈ, ਕੋਟਕਪੂਰੇ ਦੇ ਕਾਂਡ ਤੋਂ ਪਰਾਂ ਹੋ ਗਈ ਜਿੱਥੇ ਲਾਠੀਚਾਰਜ ਵੱਡੇ ਪੱਧਰ ਤੇ ਹੋਇਆ, ਬਹਿਬਲ ਕਲਾਂ ਤੋਂ ਹੋ ਗਈ, 110 ਉਹ ਥਾਵਾਂ ਦੇ ਉੱਤੇ ਬੇਅਦਬੀਆਂ ਹੋਈਆਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ, ਉਹਨਾਂ ਤੋਂ ਪਰੇ ਹੋ ਗਈ, ਮੌੜ ਬੰਬ ਧਮਾਕੇ ਤੋਂ ਪਰਾਂ ਹੋ ਗਈ। ਇਹ ਤਾਂ ਇੱਕ ਇਹਦੇ ਤੇ ਸਿਆਸਤ ਕਰਕੇ ਅਗਲੀ ਰਣਨੀਤੀ ਤਿਆਰ ਕਰਨੀ ਚਾਹੁੰਦਾ। ਇਹਨੇ ਤਾਂ ਇੱਕ ਸਿਆਸਤ ਖੇਡੀ ਹੈ, ਉਹ ਗੁਰੂ ਨਾਲ ਸਿਆਸਤ ਨਹੀਂ ਕਰਦੇ ਹੁੰਦੇ, ਉਹ ਜਿਹਨੇ ਸਿਆਸਤ ਕੀਤੀ ਹੈ ਭੱਠਾ ਬੈਠਿਆ ਹਰ ਬੰਦੇ ਦਾ।
ਐਸਜੀਪੀਸੀ ਕਿਉਂ ਨਹੀਂ ਸਹਿਯੋਗ ਦੇ ਰਹੀ ਇਸ ਮਾਮਲੇ 'ਚ?
ਐਸਜੀਪੀਸੀ ਦੇ ਪ੍ਰਧਾਨ ਨੂੰ ਮੈਨੂੰ ਤਾਂ ਸਮਝ ਨਹੀਂ ਹੁੰਦੀ, ਉਹ ਹਰਜਿੰਦਰ ਸਿੰਘ ਧਾਮੀ ਦੀ ਨਾ ਤਾਂ ਵਕਾਲਤ ਕੋਈ ਬਹੁਤ ਵਧੀਆ ਰਹੀ ਹੈ ਉੱਥੇ ਇੱਥੇ ਸਿੱਖਾਂ ਵੱਲੋਂ ਰਿਹਾ, ਤੇ ਨਾ ਹੀ ਉਹਦੀ ਕੋਈ ਸਿਆਸਤ ਬਹੁਤੀ ਵਧੀਆ, ਤੇ ਨਾ ਹੀ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਉਹਦੇ ਕੋਲ ਵਧੀਆ ਹੋਇਆ।
ਧਾਮੀ ਸਾਹਿਬ ਕਹਿ ਰਿਹਾ ਵੀ ਅਸੀਂ ਸਹਿਯੋਗ ਇਸ ਕਰਕੇ ਨਹੀਂ ਦੇ ਰਹੇ ਵੀ ਜਿਹੜੇ ਬੰਦੇ ਪੁਲਿਸ ਦੇ ਮੁਲਾਜ਼ਮ ਆ, ਸਰਕਾਰੀ ਬੰਦੇ ਆ, ਫਿਰ ਉਹਨਾਂ ਨੂੰ ਅਸੀਂ ਗੁਰੂ ਰਾਮਦਾਸ ਦੇ ਘਰ ਦੇ ਵਿੱਚ ਕਿਵੇਂ ਦਾਖਲਾ ਦੇ ਸਕਦੇ? ਉਹਨਾਂ ਨੂੰ ਕਿੰਨੇ ਅਧਿਕਾਰ ਦਿੱਤਾ ਕਿ ਉਸ ਤਰੀਕੇ ਦੀ ਪੜਤਾਲ ਕਰਨ ਸਾਡੇ?
ਮੈਨੂੰ ਇਹ ਦੱਸੋ, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਥੇ ਹਰਮੰਦਰ ਸਾਹਿਬ ਦੇ ਵਿੱਚ ਛੱਜਾ ਚੋਰੀ ਹੋ ਗਿਆ ਸੀ ਸੋਨੇ ਦਾ, ਉਦੋਂ ਕਿਉਂ ਐਫਆਰ ਦਰਜ ਕਰਵਾਤੀ ਸੀਗੀ? ਮੈਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਦੱਸੇ, ਜਿਹੜੀਆਂ ਅਕਾਲੀ ਲੀਡਰਾਂ ਦੇ ਨਾਲ, ਮਿਨਿਸਟਰਾਂ ਦੇ ਨਾਲ ਸਿਕਿਉਰਟੀਆਂ ਚੱਲਦੀਆਂ ਨੇ, ਜਿਪਸੀਆਂ ਚੱਲਦੀਆਂ ਨੇ, ਉਹ ਚਾਹੇ ਹਰਮੰਦਰ ਸਾਹਿਬ ਦੇ ਉੱਥੇ ਗਲਿਆਰੇ ਹੋਣ, ਚਾਹੇ ਉੱਥੇ ਚਾਹੇ ਅੰਮ੍ਰਿਤਸਰ ਦੇ ਗੁਰੂ ਘਰ ਹੋਣ, ਚਾਹੇ ਚੰਡੀਗੜ੍ਹ ਦੇ ਹੋਣ, ਚਾਹੇ ਦਿੱਲੀ ਦੇ ਹੋਣ, ਫਿਰ ਉੱਥੇ ਕਿਉਂ ਪੁਲਿਸ ਦਾ ਠਹਿਰਾਓ, ਉੱਥੇ ਕਿਉਂ ਪੁਲਿਸ ਦਾ ਅੱਡਾ ਬਣਾ ਰੱਖਿਆ ਸ਼੍ਰੋਮਣੀ ਕਮੇਟੀ ਦੇ ਗੁਰਦੁਆਰਿਆਂ ਦੇ ਵਿੱਚ? ਉਹ ਉੱਥੇ ਕਿਉਂ ਵਾੜਦੇ ਹੋ ਪੁਲਿਸ ਨੂੰ? ਉੱਥੇ ਤੁਸੀਂ ਠਹਿਰਾਵਾਂ ਕਰ ਰੱਖੀਆਂ ਨੇ, ਉਹ ਪੱਕਿਆਂ ਤੌਰ 'ਤੇ ਦੇ ਰੱਖੀਆਂ ਨੇ। ਚਲੋ ਜਿੱਥੇ ਇਹਨਾਂ ਦਾ ਪ੍ਰਬੰਧ ਸੀਗੇ, ਦਿੱਲੀ ਸ਼੍ਰੋਮਣੀ ਕਮੇਟੀ ਇਹਨਾਂ ਦੇ ਕਿਸੇ ਟਾਈਮ ਅੰਡਰ ਸੀਗੀ, ਅੱਜ ਵੀ ਪੰਜਾਬ ਪੁਲਿਸ ਉੱਥੇ ਬੈਠੀ ਹੈ, ਅੰਬ ਸਾਹਿਬ ਬੈਠੀ ਹੈ, ਅੰਮ੍ਰਿਤਸਰ ਦੇ ਕਿੰਨੇ ਗੁਰੂ ਘਰਾਂ 'ਚ ਬੈਠੀ ਹੈ, ਤਰਨ ਤਾਰਨ ਬੈਠੀ, ਜਿੱਥੇ ਕਿੱਥੇ ਦੇਖ ਲਓ, ਜਿੱਥੇ ਮਰਜ਼ੀ ਦੇਖ ਲਓ, ਉੱਥੇ ਤਾਂ ਪੁਲਿਸ ਵਾੜੀ ਬੈਠੇ ਹੋ ਤੁਸੀਂ। ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ? ਊਂ ਤੁਸੀਂ ਪੁਲਿਸ ਕਹਿੰਦੇ ਪੁਲਿਸ ਮਾੜੀ, ਤੁਸੀਂ ਪੁਲਿਸ ਖਿਲਾ ਰੱਖੀ ਹੈ, ਪੁਲਿਸ ਤਾਂ ਤੁਹਾਡੇ ਅੰਦਰ ਬੈਠੀ ਹੈ।
ਸੋਚਣ ਦੀ ਗੱਲ ਹੈ, ਇਹ ਗੁੰਮਰਾਹ ਕਰਨ ਲੱਗੇ ਨੇ। ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਨੂੰ ਇਹੋ ਜਿਹੇ ਸ਼ਰਮਨਾਕ ਬਿਆਨ ਨਹੀਂ ਦੇਣੇ ਚਾਹੀਦੇ, ਸਹਿਯੋਗ ਕਰਨਾ ਚਾਹੀਦਾ ਸੀ। ਜੇ ਉਹਨੂੰ ਇਸ ਗੱਲ ਦੀ ਸਮਝ ਹੋਣੀ ਚਾਹੀਦੀ ਹੈ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੋਵੇ, ਅਕਾਲ ਤਖਤ ਸਰੂਪ 328 ਸਰੂਪ ਗਾਇਬ ਹੋਏ ਹੁਣ ਹੋਰ ਵੀ ਹੋਏ ਨੇ, ਜਿਹੜੇ ਹੱਥ ਲਿਖਤ ਵੀ ਹੋਏ ਨੇ, ਉਹਦਾ ਫਰਜ਼ ਬਣਦਾ ਸੀ ਵੀ ਇਹ ਲੱਭ ਕੇ ਲਿਆਓ ਜਿੱਥੇ ਵੀ ਹੈਗੇ ਨੇ।
SGPC ਦਾ ਵੀ ਇੱਕ ਪੱਖ ਨਿਕਲ ਕੇ ਸਾਹਮਣੇ ਆਓ, ਕਹਿੰਦੇ ਵੀ ਜਿਹੜੇ ਬੰਦਿਆਂ ਨੇ ਇਸ ਤਰੀਕੇ ਦੇ ਗੁਨਾਹ ਕੀਤੇ ਸੀ, ਉਹਨਾਂ ਨੇ ਰਿਸ਼ਵਤ ਲਈ, ਬੇਈਮਾਨੀ ਕੀਤੀ, ਰਸੀਦਾਂ ਨਹੀਂ ਕੱਟੀਆਂ, ਅਸੀਂ ਉਹਨਾਂ ਮੁਲਾਜ਼ਮਾਂ ਨੂੰ ਜਿਹੜਾ ਸੀ ਅਸੀਂ ਪੱਕੇ ਤੌਰ ਤੇ ਬਰਖਾਸਤ ਕਰਤਾ ਨੌਕਰੀਆਂ ਤੋਂ।
ਤੁਸੀਂ ਇਹ ਗੱਲ ਕਿਉਂ ਕਹਿੰਦੇ ਹੋ? ਜੇ ਤੁਸੀਂ ਕਰਤਾ ਕਰਵਾਤਾ, ਜਿਹਨੇ ਕੀਤੀ ਹੈ, ਤੁਸੀਂ ਜੇ ਤੁਸੀਂ ਖਾਧਾ ਨਹੀਂ, ਤੁਸੀਂ ਉਹਦੇ ਵਿੱਚ ਇਨਵੋਲਵਮੈਂਟ ਨਹੀਂ ਹੈਗੀ, ਜਿਹੜਾ ਮਰਜ਼ੀ ਹੋ ਜੇ, ਜੇ ਕਿਸੇ ਥਾਂ ਇਲਾਕੇ ਦੇ ਵਿੱਚ ਕੋਈ ਇੰਸਪੈਕਟਰ ਕੋਈ ਇਨਕਾਊਂਟਰ ਕਰਦੇ, ਠੱਗੀ ਮਾਰ ਲੇ, ਹੋਰ ਮਰ ਜੇ, ਬਣ ਜਾਵੇ, ਹੋ ਜਾਵੇ, ਉਹਦੀ ਜਗ੍ਹਾ 'ਤੇ SSP ਲੱਗ ਜਾਵੇ, ਉਹ ਕਾਰਵਾਈ ਉਸ SSP 'ਤੇ ਨਹੀਂ ਹੁੰਦੀ ਹੁੰਦੀ, ਉਸ ਸੰਬੰਧਿਤ ਥਾਣੇਦਾਰ 'ਤੇ ਹੁੰਦੀ ਹੁੰਦੀ ਹੈ, ਕ੍ਰਾਈਮ ਕਰਨ ਵਾਲੇ 'ਤੇ ਹੁੰਦੀ ਹੁੰਦੀ ਹੈ। ਜਿਨ੍ਹਾਂ ਨੇ ਕ੍ਰਾਈਮ ਕੀਤਾ ਹੋ ਜਾਵੇ, ਦੁੱਧ ਦਾ ਦੁੱਧ ਹੋ ਜੇ, ਪਾਣੀ ਦਾ ਪਾਣੀ ਹੋ ਜਾਵੇ, ਉਹਨਾਂ ਨੂੰ ਸਜ਼ਾ, ਫਿਰ ਤੁਹਾਨੂੰ ਕਿਉਂ ਬਚਾਉਣ ਦੀ ਲੋੜ ਹੈ ਇਹਨਾਂ ਨੂੰ? ਇਹ ਕਾਰਨ ਬਹੁਤ ਵੱਡੇ ਨੇ, ਡੂੰਘੇ ਨੇ, ਇਹਨੂੰ ਸਮਝ ਆਉਣੀ ਚਾਹੀਦੀ ਹੈ। ਬੇਸਮਝੀਆਂ ਗੱਲਾਂ ਕਰਦੇ ਨੇ। ਇਸੇ ਕਰਕੇ ਤਾਂ ਸਾਡੇ ਕਾਰਜਕਾਰੀ ਪ੍ਰਧਾਨ ਇਮਾਨ ਸਿੰਘ ਜੀ ਇਮਾਨ, ਸਾਡੀ ਸਮੁੱਚੀ ਪਾਰਟੀ ਦੀ ਲੀਡਰਸ਼ਿਪ ਤਾਂਹੀਓ ਤਾਂ ਇਹਨਾਂ ਚੂੜੀਆਂ ਭੇਟ ਕਰਨ ਗਈ ਸੀ ਇਹਨਾਂ ਨੂੰ ਸਾਰਿਆਂ ਨੂੰ। ਚੂੜੀਆਂ ਕਾਹਨੂੰ, ਇਹਨਾਂ ਜੁੱਤੀਆਂ ਦੇ ਹਾਰ ਭੇਟ ਕਰ ਦੇਣੇ ਚਾਹੀਦੇ ਇਹਨਾਂ ਦੇ, ਇਹੋ ਜਿਹੇ ਆਦਮੀਆਂ ਦੇ ਜੋ ਇਹੀਆਂ ਜਿਹੀਆਂ ਕਰਤੂਤਾਂ ਕਰਨ ਕਾਲੀਆਂ। ਇਹ ਕੋਈ ਡਰਨ ਦੀ ਲੋੜ ਨਹੀਂ, ਜਿਹੜੀ ਸੱਚਾਈ ਦੀ ਗੱਲ ਹੈ, ਸੱਚਾਈ 'ਤੇ ਖੜੋ। ਉੱਥੇ ਇਹੋ ਜਿਹੇ ਬੰਦਿਆਂ ਤੋਂ ਨਾ ਡਰੋ ਇਸ ਗੱਲ ਤੋਂ। ਕਾਂਸਟੀਚਿਊਸ਼ਨ ਕਦੇ ਕਹਿੰਦਾ ਜਿਹੜੀ ਆਹ ਗੱਲ ਕਹੀ ਹੈ ਨਾ, ਜਿਹੜੀ ਤੁਹਾਨੂੰ ਕਹਿੰਦੇ ਨੇ ਵੀ ਮੈਂ ਮੀਡੀਆ ਦੇ ਸਾਹਮਣੇ ਉਹ ਕਹੂੰਗਾ, ਉਹ ਤੂੰ ਭਾਈ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋਣ ਜਾਣਾ ਭੱਦੀਆਂ ਟਿੱਪਣੀਆਂ ਕਰਨੀਆਂ ਦੇ ਬਾਬਤ, ਤੂੰ ਜੇ ਹਿਸਾਬ ਕਿਤਾਬ ਕਰਨੇ ਨੇ ਉਹ ਸੁਖਬੀਰ ਨਾਲ ਬੈਠ ਕੇ ਕਰ, ਤੂੰ ਬੈਠ ਕੇ ਕਰਨੇ ਨੇ ਕਿਤੇ ਹੋਰ ਪਾਰਟੀਆਂ ਨਾਲ ਬੈਠ ਕੇ ਗੱਲ ਕਰ। ਤੂੰ ਕੈਪਟਨ ਅਮਰਿੰਦਰ ਸਿੰਘ ਵਾਂਗੂ ਆਪਦੇ ਘਰ ਦੇ ਵਿੱਚ ਜਿੰਦਾ ਲਾਈ ਬੈਠਾ, ਮਿਲਦਾ ਨਹੀਂ ਕਿਸੇ ਨੂੰ, ਮਿਲ ਲੋਕਾਂ ਨੂੰ ਪਤਾ ਕਰ। ਤੇਰੇ ਨੂੰ ਵੀ ਅਸੀਂ ਚਿੱਠੇ ਅਸੀਂ ਵੀ ਲੈ ਕੇ ਜਾਈਏ, ਲੋਕ ਵੀ ਲੈ ਕੇ ਜਾਣ ਵੀ ਆਹ ਆਹ ਪੈਸੇ ਦੀ ਪੰਜਾਬ ਸਰਕਾਰ ਤੇ ਦੁਰਵਰਤੋਂ ਹੋਈ ਹੈ, ਇਹਦਾ ਹਿਸਾਬ ਕਿਤਾਬ ਦੇ। ਤੁਸੀਂ ਤਾਂ ਆਪ ਦੁਰਵਰਤੋਂ ਕਰਨ ਵਾਲੇ ਹੋ, ਸਾਰਾ ਪੰਜਾਬ ਤੁਸੀਂ ਲੁੱਟ ਕੇ ਖਾ ਗਏ। ਤੁਸੀਂ ਇਸ ਗੱਲ ਨੂੰ ਸ਼੍ਰੋਮਣੀ ਕਮੇਟੀ ਦੇ ਵਿੱਚ ਜਿਹੜੀ ਇਹਨਾਂ ਦੀ ਪਿਰਤ ਪਾਈ ਹੋਈ ਹੈ, ਪਹਿਲੀ ਗੱਲ ਤੇ ਸਾਡੇ ਸਿੱਖਾਂ ਨੂੰ ਇਸ ਗੱਲ ਦੇ ਨਹੀਂ ਪਤਾ ਲੱਗਦਾ ਹੈਗਾ ਵੀ ਹੋਈ ਕੀ ਰਿਹਾ। ਸ਼੍ਰੋਮਣੀ ਕਮੇਟੀ ਦਾ ਬਜਟ ਕਿੰਨਾ, ਜਿਹੋ ਜਿਹਾ ਲੁਧਿਆਣੇ ਦੀ ਮਿਊਨਿਸਪਲ ਕਾਰਪੋਰੇਸ਼ਨ ਦਾ ਉਨਾ ਕੁ ਹੈ, 22,000 ਮੁਲਾਜ਼ਮ ਹੈ ਇਹਨਾਂ ਕੋਲ, ਪ੍ਰਬੰਧ ਚਲਵਾ ਰਹੇ ਨੇ। ਇਹ ਜਿਹੜਾ ਤਰੀਕਾ ਵਰਤ ਜਿਹੜੀ ਇਹ ਨਾ ਲੋਕਾਂ ਦੇ ਵਿੱਚ ਗਲਤ ਧਾਰਨਾ ਪੈਦਾ ਹੋ ਗਈ ਵੀ ਸ਼੍ਰੋਮਣੀ ਕਮੇਟੀ ਦਾ ਬਜਟ ਨਾ ਪੰਜਾਬ ਸਰਕਾਰ ਨਾਲੋਂ ਕਈ ਗੁਣਾ ਵੱਧ ਹੈ। ਸ਼੍ਰੋਮਣੀ ਕਮੇਟੀ ਦਾ ਬਜਟ ਤਾਂ ਸਾਰੀ 1000 1100 ਤੋਂ ਵੱਧ ਨਹੀਂ ਹੋਇਆ ਕਦੇ ਵੀ। ਪੰਜਾਬ ਸਰਕਾਰ ਦਾ 2.5 ਲੱਖ ਘੱਟ ਤੋਂ ਕਰੋੜ ਤੋਂ ਘੱਟ ਨਹੀਂ ਹੁੰਦਾ ਹੁੰਦਾ। ਦੱਸੋ ਪਹਿਲਾਂ ਮੈਨੂੰ ਗੱਲ ਇਹ ਦੱਸੋ, ਇਹ ਕਿੱਥੇ ਨੇ? ਇਹ ਸਾਰੇ ਕੂੜ ਪ੍ਰਚਾਰ ਹੀ ਨੇ ਸਾਰੇ ਕੀਤੇ ਹੋਏ ਇਹਨਾਂ ਦੇ, ਹੋਰ ਕੀ ਨੇ? ਕਿੰਨਾ ਕੁ ਉਹ ਹੁੰਦਾ ਹੁੰਦਾ। ਜਿਹੜੀਆਂ ਇਹ ਗੱਲਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੀ ਇਹਨੇ ਭੱਦੀ ਉਹ ਸ਼ਬਦਾਵਲੀ ਵਰਤੀ ਹੈ, ਇਹਦੇ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਸਿੱਖ ਪੰਥ ਨੂੰ ਇਕੱਠਾ ਹੋਣਾ ਚਾਹੀਦਾ, ਇਹਦਾ ਠੋਕ ਕੇ ਵਿਰੋਧ ਕਰਨਾ ਚਾਹੀਦਾ। ਇਹੋ ਜਿਹੇ ਆਦਮੀ ਨੂੰ ਇਹੋ ਜਿਹੇ ਗੱਲਾਂ ਕਰਨ ਅੱਗੇ ਜੀ ਉਹ ਤਾਂ ਅੰਮ੍ਰਿਤਧਾਰੀ ਸਿੰਘ ਨਹੀਂ ਹੈਗਾ, ਉੱਥੇ ਤਾਂ ਉਸੇ ਨੂੰ ਬੁਲਾਇਆ ਜਾ ਸਕਦਾ। ਉਹ ਸੰਵਿਧਾਨਕ ਅਹੁਦੇ ਦੇ ਉੱਤੇ ਬੈਠੇ ਨੂੰ ਕਿਸੇ ਜ਼ਿੰਮੇਵਾਰ ਬੰਦੇ ਨੂੰ ਬੁਲਾਇਆ ਜਾ ਸਕਦਾ ਹੁੰਦਾ, ਬੁਲਾਇਆ ਜਾਂਦਾ।
ਕਿਉਂ ਨਹੀਂ ਬੁਲਾਇਆ ਜਾ ਸਕਦਾ ਵੀ ਇਸ ਗੱਲ ਨੂੰ? ਸੰਵਿਧਾਨਕ ਅਹੁਦੇ ਜਾਂ ਐਂ ਕਹਦੇ ਭਗਵੰਤ ਮਾਨ ਮੈਂ ਸਿੱਖ ਨਹੀਂ, ਉਹਨੂੰ ਨਹੀਂ ਬੁਲਾਉਣਗੇ ਅਕਾਲ ਤਖਤ ਸਾਹਿਬ ਦੇ ਜਥੇਦਾਰ।
ਭਗਵੰਤ ਮਾਨ ਸਾਹਿਬ ਭਗਵੰਤ ਮਾਨ ਸਾਹਿਬ ਕਹਿ ਰਹੇ, ਕਹਿੰਦੇ ਕਿ ਮੈਨੂੰ ਸੰਗਤ ਦੇ ਮੈਸੇਜ ਆ ਰਹੇ, ਫੋਨ ਕਾਲਾਂ ਆ ਰਹੀਆਂ ਕਿ ਜਿਹੜਾ ਲਾਈਵ ਟੈਲੀਕਾਸਟ ਕੀਤਾ ਜਾਵੇ 15 ਦਾ।
ਕਹਿ ਦੇਣ ਵੀ ਅਸੀਂ ਸਿੱਖ ਨਹੀਂ, ਕੰਮ ਨਿਬੜ ਜੂ।
ਕੀ ਲੱਗਦਾ ਕਿ ਵਾਜਬ ਕੀਤਾ ਜਾ ਸਕਦਾ?
ਇਦੋਂ ਝੂਠਾ ਆਦਮੀ ਕਿਹੜਾ ਆਊ? ਤੂੰ ਮੈਨੂੰ ਐਂ ਤਾਂ ਦੱਸ ਦੇ, ਇੱਕ ਮਹੀਨੇ ਦੇ ਵਿੱਚ ਤੂੰ 5 ਬੰਦਿਆਂ ਦੀ ਲਿਸਟ ਗਿਣਾ ਦੇ ਵੀ ਤੈਨੂੰ ਕੋਈ ਮਿਲਣ ਆਇਆ ਹੋਵੇ ਉੱਥੇ। ਤੈਨੂੰ ਕਾਲ ਕਿਉਂ ਕਰ ਲੂੰ? ਤੈਨੂੰ ਤੇਰਾ ਬੰਦਾ ਤਾਂ ਕੋਈ ਕਾਲ ਚੱਕਦਾ ਨਹੀਂ, ਤੇਰੇ OSD ਕਾਲ ਨਹੀਂ ਚੱਕਦੇ, ਤੇਰੇ SSP ਕਾਲ ਨਹੀਂ ਚੱਕਦੇ, ਤੇਰੇ TC phone ਨਹੀਂ ਚੱਕਦੇ, ਉਹ ਕਹਿੰਦੇ ਉਹ ਕੇਜਰੀਵਾਲ ਦਾ ਫੋਨ ਚੱਕਦੇ ਆ। ਇਹ ਝੂਠੀਆਂ ਗੱਲਾਂ ਨਹੀਂ, ਇਹ ਬੇਈਮਾਨੀ ਦੀਆਂ। ਕਿਹੜੀ ਕਾਲ ਆਈ ਹੈ? ਲਿਆ ਵੇ ਡਿਟੇਲ ਇਸ ਗੱਲ ਦੀ ਗੱਲ। ਲੈ ਮੈਂ ਚੈਲੰਜ ਕਰਦਾ, ਜਿਹੜੇ ਨੂੰ ਮੈਸੇਜ ਆਏ ਨੇ, ਲੈ ਪ੍ਰਿੰਟ ਕੱਢ ਕੇ ਲਿਆਵੇ, ਲੈ ਪੇਸ਼ ਕਰਦੇ, ਦੱਸ ਦਿਆਂਗੇ ਕਿਹੜੇ ਨੇ ਕਿਹਾ ਇਸ ਗੱਲ ਦੇ ਉੱਤੇ। ਇਹਦਾ ਝੂਠਾ ਆਦਮੀ, ਤੈਨੂੰ ਕੀ ਨਾ ਕਾਲਾਂ ਕਿਹਦੀਆਂ ਆ ਗਈਆਂ? ਤੂੰ ਤਾਂ ਅੰਦਰੋਂ ਨਹੀਂ ਨਿਕਲਦਾ, ਅੰਦਰੋਂ ਨਿਕਲਦਾ ਨਹੀਂ, ਰਾਤ ਨੂੰ ਤਾਂ ਮੌਜਾਂ ਨਾਲ ਟਾਈਟ ਹੋ ਕੇ ਪੈ ਜਾਣਾ, ਤੜਕੇ ਤੈਨੂੰ ਸਰਕਾਰ ਘੇਰੀ ਫਿਰ ਅਫਸਰਾਂ ਕੋਲੇ ਬੈਠਾ ਰਹਿਣਾ। ਤੈਨੂੰ ਫੋਨ ਕਿਹਦਾ ਆ ਗਿਆ ਵੀ? ਇਹ ਝੂਠੀਆਂ ਗੱਲਾਂ ਨਹੀਂ, ਇਹ ਇਹੋ ਜਿਹੇ ਝੂਠੇ ਆਦਮੀ ਦੇ ਚੁਟਕਲੇ ਨਹੀਂ ਹੁਣ ਚੱਲਦੇ ਹੈਗੇ। ਹੁਣ ਤਾਂ ਇੱਥੇ ਤੁਹਾਡੇ ਅੱਗੇ ਹੁਣ ਤਾਂ ਸਾਹਮਣੇ ਹੁਣ ਤਾਂ ਨਿਬੇੜੇ ਹੋਣਗੇ, ਲੋਕ ਸਵਾਲ ਪੁੱਛਣਗੇ, ਸਵਾਲ ਪੁੱਛਣ ਵਾਲਿਆਂ ਨੂੰ ਤਾਂ ਅੰਦਰ ਕਰਦਾ ਫੜ ਕੇ। ਕੀ ਕਸੂਰ ਸੀ ਪੱਤਰਕਾਰਾਂ ਦਾ? ਫੜ ਕੇ ਅੰਦਰ ਦੇ ਤੇ ਪੱਤਰਕਾਰਾਂ ਦੇ ਉੱਤੇ ਪਰਚੇ ਦਰਜ ਕਰਦੇ। RTI act ਦੇ ਵਿੱਚ ਕਹਿੰਦੀ ਲੋਕਾਂ ਨੂੰ ਸਵਾਲ ਪੁੱਛਿਆ ਕਰਨਗੇ, ਸਵਾਲ ਕਰਿਆ ਕਰਨਗੇ, ਸਵਾਲ ਪੁੱਛਣ ਦੇ ਬਾਰੇ। ਹੁਣ ਤੁਹਾਨੂੰ ਸਵਾਲ ਕਰਦੇ ਨੇ, ਫਿਰ ਦਿਓ ਜਵਾਬ ਇਸ ਗੱਲ ਦਾ। ਮਿਲ ਲਾ ਟੇਬਲ, ਆਉਂਦੇ ਆ, ਗੱਲ ਕਰਦੇ ਆ ਤੇਰੇ ਨਾਲ। ਅਕਾਲ ਤਖਤ ਸਾਹਿਬ ਦਾ ਜਥੇਦਾਰ ਤਾਂ ਦੂਰ ਦੀ, ਉਹ ਤਾਂ ਤੂੰ ਉਹਦੇ ਮੂਹਰੇ ਤਾਂ ਕੀ ਬੋਲ ਸਕਦਾ? ਤੂੰ ਸਾਡੇ ਨਾਲ ਹੀ ਗੱਲ ਕਰ ਲੈ, ਤੇਰੇ ਨਾਲ ਬੈਠ ਕੇ ਗੱਲ ਕਰ ਲੈਂਦੇ ਆ, ਪਤਾ ਲੱਗ ਜੂ ਨਾ ਇਸ ਗੱਲ ਦਾ ਕਿੰਨੇ ਕੁ ਪਾਣੀ ਚੋਂ ਤੁਸੀਂ।
ਤਮਾਮ ਸਾਰੇ ਸਵਾਲਾਂ ਨੂੰ ਲੈ ਕੇ ਗੱਲਬਾਤ ਕਰਨ ਦਾ ਯਤਨ ਕੀਤਾ ਔਰ ਇਸ ਮਾਮਲੇ ਦੇ ਵਿੱਚ ਕਿਸ ਤਰੀਕੇ ਦੇ ਨਾਲ 15 ਜਨਵਰੀ ਨੂੰ ਨਤੀਜੇ ਆਉਣਗੇ, ਕੀ ਕੁਝ ਵਾਪਰ ਸਕਦਾ ਹੈ, ਵੀ ਤਮਾਮ ਸਾਰੀਆਂ ਕਿਆਸਰਾਈਆਂ ਨੇ ਔਰ ਭਵਿੱਖ ਦੇ ਵਿੱਚ ਵੀ ਤਮਾਮ ਸਾਰੇ ਵਿਸ਼ਿਆਂ ਦੇ ਬਾਬਤ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।